ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਆਪ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਆਪ ਨੂੰ ਕੋਈ ਵੀ ਦੁੱਖ ਤਕਲੀਫ ਨਾ ਸਤਾਵੇ। ਸੋ ਬਹੁਤ ਭੈਣਾਂ ਦੇ ਮੈਸੇਜ ਆਏ ਆ ਵੀ ਤੁਸੀਂ ਉਸ ਚੀਜ਼ ਤੇ ਵੀਡੀਓ ਬਣਾਓ ਵੀ ਅਸੀਂ ਆਪਦੀਆਂ ਜਿਹੜੀ ਸਟਰੈਸ ਹੈ, ਟੈਨਸ਼ਨ ਹੈ, ਉਹਦੇ ਵਿੱਚੋਂ ਕਿਵੇਂ ਨਿਕਲੀਏ, ਤੇ ਵੀ ਜਿਹੜੇ ਬਿਨ ਮਤਲਬ ਦੀਆਂ ਚਿੰਤਾਵਾਂ ਖਾਂਦੀਆਂ ਰਹਿੰਦੀਆਂ, ਚਾਹੇ ਤਾਂ ਉਹ ਕਿਸੇ ਰਿਸ਼ਤੇ ਕਾਰਨ ਹੋਣ ਤੇ ਚਾਹੇ ਘਰ ਦਾ ਲੈਣਾ ਦੇਣਾ ਹੋਵੇ ਜਾਂ ਬੱਚਿਆਂ ਦਾ ਹੋਵੇ। ਸਟਰੈਸ ਆ ਕਈ ਤਰ੍ਹਾਂ ਦੀਆਂ ਨਾ ਵੀਰੇ, ਸਟਰੈਸ ਇੱਕ ਤਰ੍ਹਾਂ ਦੀ ਤਾਂ ਹੁੰਦੀ ਨਹੀਂ ਐ ਥੋੜ੍ਹੀ ਹੈ ਵੀ ਹਰ ਇੱਕ ਬੰਦੇ ਨੂੰ ਇੱਕ ਸਟਰੈਸ ਹੈ। ਕਿਸੇ ਨੂੰ ਕੋਈ ਸਟਰੈਸ ਹੈ, ਕਿਸੇ ਨੂੰ ਕੋਈ ਸਟਰੈਸ ਹੈ, ਕਿਸੇ ਨੂੰ ਕੋਈ ਸਟਰੈਸ ਹੈ, ਠੀਕ ਹੈ। ਸਟਰੈਸ ਦੇ ਵਿੱਚੋਂ ਬਾਹਰ ਨਿਕਲਣਾ ਪੈਂਦਾ, ਕੱਢਦਾ ਤੁਹਾਨੂੰ ਕੋਈ ਨਹੀਂ। ਜੇ ਮੈਂ ਤੁਹਾਨੂੰ ਕਹਾਂ ਵੀ ਕੋਈ ਦਵਾਈ ਇਹੋ ਜਿਹੀ ਹੈ, ਤੁਸੀਂ ਖਾ ਲਓਗੇ ਤੇ ਸਟਰੈਸ 'ਚੋਂ ਬਾਹਰ ਆ ਜਾਓਗੇ, ਨਹੀਂ, ਨਹੀਂ ਹੈਗੀਆਂ ਦਵਾਈਆਂ ਇੱਦਾਂ ਦੀਆਂ, ਇਹ ਵੀ ਭੁਲੇਖਾ ਹੈ। ਆਪਾਂ ਡਾਕਟਰ ਤੋਂ ਦਵਾਈ ਖਾਈ ਜਾਂਦੇ ਹਾਂ, ਠੀਕ ਆ, ਆਪਾਂ ਲੈ ਆਉਂਦੇ ਹਾਂ, ਉਹ ਗੋਲੀਆਂ ਆਪਾਂ ਨੂੰ ਵੀ ਇੱਕ ਸਟਰੋਂਗਪਣ ਦੇ ਦਿੰਦੀਆਂ। ਉਹ ਦਵਾਈਆਂ ਕਿੰਨਾ ਕੁ ਚਿਰ ਖਾ ਲਓਗੇ ਤੁਸੀਂ? 6 ਮਹੀਨੇ, ਸਾਲ, 3 ਮਹੀਨੇ। ਪਹਿਲੀ ਗੱਲ ਤਾਂ ਇਹੋ ਜਿਹੀਆਂ ਦਵਾਈਆਂ ਖਾਣੀਆਂ ਤੁਹਾਡੇ ਲਈ ਹਾਨੀਕਾਰਕ ਹੈ, ਜਿਨ੍ਹਾਂ ਦੇ ਵਿੱਚ ਥੋੜ੍ਹਾ ਜਿਹਾ ਨਸ਼ਾ ਤਾਂ ਹੁੰਦਾ, ਵਿਦਆਊਟ ਨਸ਼ਾ ਤਾਂ ਤੁਸੀਂ ਕੋਈ ਗੱਲ ਹੀ ਨਹੀਂ ਭੁੱਲ ਸਕਦੇ, ਠੀਕ ਹੈ। ਮੈਂ ਤਾਂ ਨਹੀਂ ਕਿਸੇ ਨੂੰ ਕਹੂੰਗੀ ਵੀ ਇਹੋ ਜਿਹਾ ਕੰਮ ਕਰੋ। ਹਾਂ ਠੀਕ ਹੈ ਵੀ ਕੋਈ ਇਹੋ ਜਿਹੀ ਗੋਲੀ ਘਰੇ ਲਿਆ ਕੇ ਜ਼ਰੂਰ ਰੱਖੋ ਵੀ ਤੁਹਾਡਾ ਦਿਲ ਜ਼ਿਆਦਾ ਘਬਰਾਹਟ 'ਚ ਹੋ ਰਿਹਾ। ਜਿਵੇਂ ਮੈਂ ਆ, ਮੈਨੂੰ ਆਪਦੀ ਤਕਲੀਫ ਦਾ ਪਤਾ ਵੀ ਮੈਂ ਜੇ ਕੇਰਾਂ ਗੁੱਸੇ 'ਚ ਆ ਜਾਵਾਂ, ਗੁੱਸਾ ਮੈਨੂੰ ਆ ਜਾਵੇ ਤਾਂ ਜਲਦੀ ਜਲਦੀ ਉਹ ਗੁੱਸਾ ਮੇਰੇ ਦਿਮਾਗ ਤੋਂ ਲਹਿੰਦਾ ਨਹੀਂ। ਪਹਿਲੀ ਗੱਲ ਤਾਂ ਉਹ ਚਿੜ ਮੈਨੂੰ ਚੜ੍ਹਦੀ ਨਹੀਂ, ਜੇ ਚੜ੍ਹ ਜੇ ਤਾਂ ਫਿਰ ਉਹ ਮੈਨੂੰ ਗੁੱਸਾ ਨਹੀਂ ਲਹਿੰਦਾ। ਤਾਂ ਫਿਰ ਆਪਾਂ ਡਾਕਟਰ ਤੋਂ ਜੀ ਜ਼ਰੂਰ ਗੋਲੀ ਲਿਆ ਕੇ ਰੱਖਦੇ ਹਾਂ ਵੀ ਜੀ ਜ਼ਿਆਦਾ ਚਿੜਚਿੜਾਪਣ ਆ ਜੇ, ਫਿਰ ਉਦੋਂ ਇੱਕੋ ਗੋਲੀ ਲੈ ਕੇ ਰੈਸਟ ਕਰ ਲਈਦਾ ਵੀ ਜਾਣੀ ਕਿ ਜਿਹੜਾ ਸਰੀਰ ਆ ਉਹ ਠੀਕ ਹੋ ਜਾਂਦਾ। ਗੁੱਸਾ ਤਾਂ ਮੈਨੂੰ ਵੈਸੇ ਊਂ ਨਹੀਂ ਆਉਂਦਾ, ਕੋਈ ਮੈਂ ਤੰਗੀ 'ਚ ਜਾਂ ਗਰੀਬੀ 'ਚ ਜਾਂ ਕਾਸੇ 'ਚ ਕਰਕੇ ਗੁੱਸਾ ਨਹੀਂ ਆਉਂਦਾ। ਗੁੱਸਾ ਉਦੋਂ ਆਉਂਦਾ ਜਦੋਂ ਕੋਈ ਤੁਹਾਡੇ ਨਾਲ ਅਣਹੋਈ ਕਰਦਾ, ਅਣਹੋਈ ਜਿਹਦੇ ਬਾਰੇ ਤੁਸੀਂ ਸੋਚਿਆ ਨਹੀਂ ਹੁੰਦਾ, ਉਹਦਾ ਕਰਕੇ ਤੁਹਾਨੂੰ ਗੁੱਸਾ ਆਉਂਦਾ, ਠੀਕ ਹੈ। ਮੇਰਾ ਤਾਂ ਜ਼ਿੰਦਗੀ ਦਾ ਵੀਰੇ ਇਹੀ ਏਮ ਬਣ ਚੱਲਿਆ, ਠੀਕ ਆ, ਵੀ ਮੈਂ ਤੁਹਾਨੂੰ ਮੇਰੀ ਦਾਦੀ ਹਾਂ, ਤੁਹਾਡਾ ਨਹੀਂ ਮੈਨੂੰ ਪਤਾ ਤੁਸੀਂ ਕਿਹੋ ਜਿਹੇ ਹੋ, ਹੈ ਨਾ। ਤੁਸੀਂ ਆਪੇ ਹੀ ਸੋਚ ਲਿਓ, ਜਿਹੜੇ ਬੰਦੇ ਇਹੋ ਜਿਹੇ ਆ ਉਹ ਐ ਠੀਕ ਹੋਣਗੇ, ਜਿਹੜੇ ਹੋਰ ਹਿਸਾਬ ਦੇ ਆ। ਵਿੱਚ ਤਾਂ ਬੰਦੇ ਵੀਰੇ ਮੈਂ ਇਹੋ ਜਿਹੇ ਮਸਤ ਦੇਖੇ, ਇਹੋ ਜਿਹੇ ਮਸਤ ਦੇਖਿਆ, ਉਹਨਾਂ 'ਤੇ ਤੰਗੀ ਵੀ ਹੁੰਦੀ ਹੈ, ਪਾਉਣ ਨੂੰ ਕੱਪੜਾ ਵੀ ਨਹੀਂ ਢੰਗ ਦਾ ਮਿਲਦਾ ਤੇ ਕੋਲੇ ਪੈਸਾ ਵੀ ਨਹੀਂ ਹੁੰਦਾ, ਪਰ ਉਹ ਹਰ ਪਲ ਖੁਸ਼ ਰਹਿੰਦੇ ਆ, ਚਟਣੀ ਰੋਟੀ ਮਿਲ ਜੇ। ਮੈਂ ਆਪ ਵੇਖਿਆ, ਪਰ ਮੈਂ ਨਾਂ ਨਹੀਂ ਲੈਣਾ ਚਾਹੁੰਦੀ। ਕਦੇ ਕਦੇ ਮੈਂ ਬਹਿ ਕੇ ਆਏ ਉਹਨਾਂ ਨੂੰ ਨਹੀਂ ਝਾਕੀ ਜਾਊਂਗੀ, ਚਾਹੇ ਰੋਟੀ ਚਟਣੀ ਨਾਲ ਮਿਲ ਜਾਵੇ, ਚਾਹੇ ਅਚਾਰ ਨਾਲ, ਚਾਹੇ ਰੋਟੀ ਮਿਲੇ ਹੀ ਨਾ, ਤਾਂ ਵੀ ਖੁਸ਼। ਕੋਈ ਉਹਨਾਂ ਦੀ ਚੁਆਇਸ ਹੀ ਨਹੀਂ। ਚੁਆਇਸ ਮਤਲਬ ਉਹਨੂੰ ਮੈਂ ਪੁੱਛਿਆ ਤੇ ਅੱਗੋਂ ਹੱਸ ਕੇ ਜਵਾਬ ਦਿੱਤਾ ਜਾਂਦਾ ਵੀ ਤੈਨੂੰ ਗੋਲਡਨ ਪਾਉਣ ਦਾ ਸ਼ੌਂਕ ਆ, ਕੀ ਕਰਾਉਣਾ ਗੋਲਡਨ ਤੋਂ, ਐਵੇਂ ਰਾਖੀ ਰੱਖਣੀ ਪਊਗੀ। ਤੈਨੂੰ ਕੋਈ ਕੱਪੜੇ ਲੀੜੇ ਦਾ ਸ਼ੌਂਕ? ਮੈਨੂੰ ਨਹੀਂ ਸ਼ੌਂਕ। ਕਾਹਦਾ ਸ਼ੌਂਕ ਆ ਤੈਨੂੰ? ਕਾਸੇ ਦਾ ਵੀ ਨਹੀਂ। ਫਿਰ ਵੀ ਤੂੰ ਆਪਦੇ ਨੇ ਜ਼ਿੰਦਗੀ 'ਚ ਮਸਤ, ਬਸ ਖੁਸ਼ ਰਹੀਦਾ। ਕਹਿੰਦੇ ਵਧੀਆ ਦੋ ਵਾਰ ਟਾਈਮ ਦੀਆਂ ਕਹਿੰਦੇ ਰੋਟੀਆਂ ਖਾ ਛੱਡਦੇ ਆ, ਨਹਾ ਧੋ ਕੇ ਸੌਂ ਜਾਂਦੇ ਆ।
ਵੀ ਮਤਲਬ ਮੈਂ ਕੋਈ ਉਹ ਉਪਰਲੇ ਮਨੋਂ ਨਹੀਂ ਸੀ ਕਹਿ ਰਹੀ, ਮੈਂ ਇਹੋ ਜਿਹੇ ਸ਼ਖਸਾਂ ਨੂੰ ਜਾਣਦੀ ਹਾਂ ਜਿਹੜੇ ਕਿ ਦਿਲੋਂ ਖੁਸ਼ ਰਹਿੰਦੇ ਆ, ਕੋਈ ਉਹਨਾਂ ਦੀ ਇੱਛਾ ਨਹੀਂ, ਕੁਛ ਪਾਉਣ ਦੀ ਇੱਛਾ ਨਹੀਂ ਹੁੰਦੀ, ਉਹ ਬਾਹਲੇ ਖੁਸ਼ ਰਹਿੰਦੇ ਆ। ਦੁਖੀ ਕਿਹੜੇ ਹੁੰਦੇ ਆ? ਜਿਹੜੇ ਥੋੜ੍ਹਾ ਜਿਹਾ ਜ਼ਿਆਦਾ ਕੁਛ ਪਾਉਣ ਦੀਆਂ ਇੱਛਾਵਾਂ ਰੱਖਦੇ ਆ। ਠੀਕ ਹੈ, ਇੱਛਾਵਾਂ ਰੱਖੋ, ਮਾੜੀ ਗੱਲ ਨਹੀਂ, ਪਰ ਇਹੋ ਜਿਹੀਆਂ ਨਾ ਰੱਖੋ ਜਿਹੜੀਆਂ ਕਦੇ ਪੂਰੀਆਂ ਨਾ ਹੋਣ ਵਾਲੀਆਂ ਹੋਣ। ਠੀਕ ਹੈ, ਕੁਛ ਇੱਛਾਵਾਂ ਇਹੋ ਜਿਹੀਆਂ ਹੁੰਦੀਆਂ ਨਹੀਂ ਪਾਈਆਂ ਜਾਂਦੀਆਂ, ਪਰ ਜੇ ਤੁਸੀਂ ਸਬਰ ਕਰੋਗੇ ਇਹਨਾਂ ਚੀਜ਼ਾਂ 'ਚ ਸੌਖੇ ਰਹੋਗੇ, ਜ਼ਿਆਦੇ ਕਰੋਗੇ। ਮੈਂ ਤੁਹਾਨੂੰ ਮੇਰਾ ਦੱਸਦੀ ਹਾਂ, ਮੈਂ ਮੇਰੇ ਮਨ ਦੀ ਗੱਲ ਕਰਦੀ ਹਾਂ ਤੁਹਾਡੇ ਨਾਲ। ਕੀ ਤੁਹਾਡੇ ਮੇਰੇ ਨਾਲੋਂ ਦੁੱਖ ਵੱਡੇ ਹੋ ਸਕਦੇ ਆ? ਕਦੇ ਵੀ ਨਹੀਂ ਹੋ ਸਕਦੇ। ਜਿਹੜੀ ਤੁਹਾਡੇ ਨਾਲ ਗੱਲਾਂ ਕਰ ਰਹੀ ਆ ਨਾ, ਐਦੋਂ ਵੱਡੇ ਦੁੱਖ ਤੁਹਾਡੇ ਲਈ, ਮਤਲਬ ਤੁਸੀਂ ਨਹੀਂ ਹੰਢਾਏ ਮੇਰੇ ਤੋਂ ਵੱਡੇ ਦੁੱਖ। ਠੀਕ ਹੈ, ਬਚਪਨ 'ਚ ਮਾਂ ਮਰ ਗਈ, ਰੁਲ ਖੁਲ ਕੇ ਪਲੀ। ਠੀਕ ਹੈ, ਸੁਰਤ ਆ ਮੈਨੂੰ ਉਹਨਾਂ ਚੀਜ਼ਾਂ ਦੀ, ਜਦੋਂ ਮੈਨੂੰ ਕਹਿ ਦਿੰਦੇ ਸੀ ਵੀ ਇਹਨੇ ਮਾਂ ਲੈ ਲਈ ਜੰਮਦੀ ਨੇ, ਇਹਨੇ ਮਾਂ ਲੈ ਲਈ। ਭੈਣ ਭਰਾ ਵੀ ਮੇਰੇ ਨੇ ਮੈਨੂੰ ਮਤਲਬ ਇਹ ਸੋਹ ਕਰਦੇ ਸੀ ਵੀ ਤੂੰ ਮਾਂ ਲੈ ਲਈ, ਮਾਂ ਲੈ ਲਈ। ਇਹ ਚੀਜ਼ਾਂ ਮੈਨੂੰ ਸੁਣਨ ਨੂੰ ਮਿਲਦੀਆਂ ਸੀ। ਠੀਕ ਹੈ, ਦੂਜੀ ਗੱਲ ਆ ਗਈ ਵੀਰੇ ਵੀ ਵਿਆਹ ਕਰਾਇਆ, ਵਿਆਹ ਕਰਾ ਕੇ ਸਹੁਰਾ ਪਰਿਵਾਰ ਸੀ ਜਿਹੜਾ, ਉਹ ਠੀਕ ਠੀਕ ਮਿਲਿਆ। ਜੇ ਆਪਾਂ ਕਹਿ ਦਈਏ, ਇਹ ਨਹੀਂ ਹੈਗਾ ਵੀ ਸਹੁਰੇ ਘਰੇ ਆ ਕੇ ਤੁਸੀਂ ਦੁੱਖ ਭੁੱਲ ਗਏ, ਸਮਝੋ ਦੁੱਖ ਵੱਧ ਗਏ। ਤੇ ਪੇਕਿਆਂ ਦੇ ਘਰੇ ਝੂਠੇ ਪਰਚੇ ਪਏ ਮੇਰੇ ਪਿਓ ਤੇ, ਉੱਥੇ ਜਲੀਲਪੁਣਾ ਝੱਲਿਆ। ਠੀਕ ਹੈ, ਉੱਥੇ ਝੂਠੇ ਪਰਚੇ ਝੱਲਦੇ ਰਹੇ। ਕਹਿਣ ਦਾ ਭਾਵ ਵੀ ਤਕਲੀਫਾਂ ਬੇਮਤਲਬਾ ਉਹ ਪਰਚੇ ਝੱਲੇ ਜਿਨ੍ਹਾਂ ਦੇ ਵਿੱਚ ਐਨਾ ਵੀ ਸਾਡਾ ਹੱਥ ਨਹੀਂ ਸੀ, ਐਨਾ ਹੀ ਹੋਵੇ ਉਹ ਝੱਲੇ। ਠੀਕ ਹੈ, ਸਹੁਰੇ ਆਏ, ਸਹੁਰੇ ਕੁੜੀ ਹੋ ਗਈ, ਕੁੜੀ ਕਰਕੇ ਮੈਨੂੰ ਕਿਸੇ ਨੇ ਪਸੰਦ ਹੀ ਨਹੀਂ ਕੀਤਾ। ਕੁੜੀ ਹੋ ਗਈ, ਕੁੜੀ ਹੋ ਗਈ, ਕੁੜੀ ਦਾ ਹੀ ਮੋਹਰਾ ਬਣਾ ਲਿਆ। ਠੀਕ ਹੈ, ਬਹੁਤ ਤਕਲੀਫਾਂ ਝੱਲੀਆਂ। ਸਹੁਰਿਆਂ ਨੇ ਵੀ ਮੈਨੂੰ ਅਪਣਾਇਆ ਨਹੀਂ, ਇੱਜ਼ਤ ਨਹੀਂ ਮਿਲੀ ਉਹ ਜਿਹੜੀ ਸਹੁਰੇ ਘਰ ਮਿਲਦੀ ਹੁੰਦੀ ਹੈ। ਉੱਥੇ ਵੀ ਤਾਨੇ ਮਿਹਣੇ, ਛਿੱਤਰੋ ਛਿੱਤਰੀ, ਗੁੜ ਚਾਹ ਨੂੰ ਜਿੰਦਾ, ਔਸ ਨੂੰ ਜਿੰਦਾ, ਚਾਹ ਪੀਣ ਦੀ ਜੁਰਤ ਨਹੀਂ ਸੀ ਵੀ ਚਾਹ ਹੀ ਕਰਕੇ ਪੀ ਲਈਏ। ਸਭ ਕਾਸੇ ਨੂੰ ਜਿੰਦਾ ਲਾ ਕੇ ਬਹੁ ਬੀਟ ਬੈਠੇ ਰਹੋ। 2:30-3 ਵਜੇ ਚਾਹ ਦਾ ਟਾਈਮ ਹੁੰਦਾ, ਉਦੋਂ ਘਰੇ ਆ ਕੇ ਜਿੰਦਾ ਖੋਲ੍ਹਦਾ, ਫੇਰ ਕਰਕੇ ਚਾਹ ਪੀਂਦੇ। ਕੋਈ ਜ਼ਿੰਦਗੀ ਤਾਂ ਨਹੀਂ ਜਿਊਈ, ਕੋਈ ਐਂ ਤਾਂ ਨਹੀਂ ਵੀ ਉੱਥੇ ਆ ਗਏ, ਨਜ਼ਾਰੇ ਲੈ ਲਏ, ਹਾਂ ਵਧੀਆ ਖਾਧਾ ਪੀਤਾ, ਚੰਗਾ ਸੌਂ ਗਏ। ਉੱਥੇ ਵੀ ਕੁਛ ਨਹੀਂ ਦੇਖਿਆ। ਸਭ ਕੁਛ ਸੀ, ਇਹ ਨਹੀਂ ਵੀ ਸਹੁਰੇ ਘਰ ਹੈ ਨਹੀਂ ਸੀ ਸਾਰਾ ਕੁਛ, ਸਾਰਾ ਕੁਛ ਸੀ, ਪਰ ਮੇਰੇ ਲਈ ਜਿੰਦੇ ਸੀ। ਉੱਥੇ ਵੀ ਤਿਰਸਕਾਰ ਚੱਲ ਪਿਆ। ਜਦੋਂ ਕੁੜੀ ਹੋ ਗਈ, ਉਦੋਂ ਵੀ ਵੱਧ ਕੇ ਮੇਰੀ ਬੁਰੀ ਜੂਨ ਕਰਤੀ। ਕੁੜੀ ਹੋ ਗਈ, ਕੁੜੀ ਹੋ ਗਈ, ਕੁੜੀ ਕਿਉਂ ਹੋਈ ਕੁੜੀ? ਲੈ ਦੱਸੋ, ਮੇਰੇ ਸਾਰੇ ਸੀ ਕੁੜੀ ਜੰਮਣੀ। ਤੇ ਫਿਰ ਲੋਕਾਂ ਦੀ ਤੂੰ ਤੂੰ ਮੈਂ ਮੈਂ ਚੱਲ ਪਈ। ਫਿਰ ਕਿਸੇ ਨੇ ਸਾਥ ਨਹੀਂ ਦਿੱਤਾ। ਵਾਰ-ਵਾਰ ਪੁੱਛਦੇ ਹੋ ਤੁਸੀਂ ਵੀ ਭੈਣ ਜੀ ਤੁਹਾਡੇ ਘਰ ਵਾਲਾ ਵੀਡੀਓ 'ਚ ਨਹੀਂ ਆਉਂਦਾ, ਉਹ ਕਿੱਥੇ ਆ, ਉਹ ਕਿੱਥੇ ਆ? ਉਹ ਬਾਹਰ ਰਹਿੰਦਾ ਵੀਰੇ, ਨਹੀਂ ਆਉਂਦਾ ਅਗਲਾ ਵੀਡੀਓ 'ਚ, ਧੱਕੇ ਨਾਲ ਲੈ ਕੇ ਆਵਾਂ ਉਹਨਾਂ ਨੂੰ ਮੈਂ? ਵੀਡੀਓ 'ਚ ਕਿਵੇਂ ਲੈ ਕੇ ਆਵਾਂ? ਅਗਲਾ ਫੋਨ ਵੀ ਟਾਈਮ ਕੱਢ ਕੇ ਮਸਾਂ ਲਾਉਂਦਾ, ਮੈਂ ਐਵੇਂ ਵੀਡੀਓ 'ਚ ਕਹੀ ਜਾਵਾਂ ਤੁਸੀਂ ਆ ਜਾਓ। ਤੁਸੀਂ ਪਲੀਜ਼ ਮੈਨੂੰ ਇਹ ਸਵਾਲ ਵਾਰ-ਵਾਰ ਨਾ ਪੁੱਛਿਆ ਕਰੋ। ਤੁਹਾਨੂੰ ਜਦੋਂ ਮੈਂ ਇੱਕ ਵਾਰੀ ਦੱਸ ਦਿੱਤਾ ਤਾਂ ਵਾਰ-ਵਾਰ ਕਿਸੇ ਨੂੰ ਨਹੀਂ ਪੁੱਛਦੇ ਹੁੰਦੇ। ਬੰਦੇ ਦੀ ਬਹੁਤ ਆਤਮਾ 'ਤੇ ਸੱਟ ਵੱਜਦੀ ਹੈ, ਕਿਉਂਕਿ ਆਲਰੇਡੀ ਉਹ ਬੰਦਾ ਬਹੁਤ ਦੁਖੀ ਹੁੰਦਾ। ਉਹ ਪਤਾ ਨਹੀਂ ਕਿਹੜੀਆਂ ਗੱਲਾਂ ਨੂੰ ਲੈ ਕੇ ਆਪਣੀ ਜ਼ਿੰਦਗੀ ਜਿਉਂ ਨਹੀਂ ਰਿਹਾ ਹੁੰਦਾ, ਕੱਟ ਰਿਹਾ ਹੁੰਦਾ। ਮੈਂ ਜ਼ਿੰਦਗੀ ਜਿਉਂ ਨਹੀਂ ਰਹੀ, ਕੱਟ ਰਹੀ ਹਾਂ, ਠੀਕ ਹੈ। ਕੱਟ ਕਿੱਦਾਂ ਰਹੀ ਹਾਂ? ਆਪਦੇ ਬੱਚਿਆਂ ਦੇ ਸਹਾਰੇ। ਮੇਰੇ ਓਨਲੀ ਦੋ ਬੱਚੇ ਆ ਜਿਨ੍ਹਾਂ ਦੇ ਸਹਾਰੇ ਮੈਂ ਜ਼ਿੰਦਗੀ ਕੱਟ ਰਹੀ ਹਾਂ, ਠੀਕ ਹੈ। ਬੱਚੇ ਮੇਰੇ ਬਹੁਤ ਵਧੀਆ, ਠੀਕ ਹੈ, ਪਰ ਜਿਉਣ ਦੀ ਇੱਛਾ ਮੈਨੂੰ ਕੋਈ ਨਹੀਂ। ਜੇ ਮੈਂ ਤੁਹਾਡੇ ਕੋਲ ਝੂਠ ਬੋਲਾਂ ਨਾ, ਮੈਨੂੰ ਜਿਉਣ ਦੀ ਇੱਛਾ ਕੋਈ ਜਿਉਣ ਦੀ ਇੱਛਾ ਨਹੀਂ। ਜਦੋਂ ਮਰਜ਼ੀ ਵਾਹਿਗੁਰੂ ਲੈ ਜੇ। ਨਾ ਮੈਂ ਕਿਸੇ ਬਿਮਾਰੀ ਤੋਂ ਡਰਦੀ ਹਾਂ, ਨਾ ਮੈਂ ਮੌਤ ਤੋਂ ਡਰਦੀ ਹਾਂ। ਮੈਂ ਕਹਿੰਦੀ ਹਾਂ ਵਾਹਿਗੁਰੂ ਤੂੰ ਇਹੋ ਜਿਹੀ ਲੋਕਾਂ ਨੂੰ ਕੁਛ ਵੀ ਆਉਂਦਾ, ਕੁਛ ਵੀ ਆਉਂਦਾ, ਤੂੰ ਮੈਨੂੰ ਇਹੋ ਜਿਹੀ ਮੌਤ ਦੇਣੀ ਹੈ, ਮੈਨੂੰ ਕੋਈ ਸਾਂਭੇ ਨਾ। ਜਦੋਂ ਮਰਜ਼ੀ ਲੈ ਜੀਂ ਪਰਮਾਤਮਾ, ਜਦੋਂ ਤੇਰਾ ਜੀਅ ਕਰਦਾ, ਬਸ ਮੈਨੂੰ ਕੋਈ ਸਾਂਭੇ ਨਾ। ਮੇਰਾ ਮਰਨ ਵੇਲੇ ਵੀ ਕਿਸੇ 'ਤੇ ਅਹਿਸਾਨ ਨਾ ਹੋਵੇ, ਉਹ ਬੰਦਾ ਕਹੇ ਵੀ ਮਰਨ ਵੇਲੇ ਮੈਂ ਉਹਨੂੰ ਸਾਂਭਿਆ। ਪਰਮਾਤਮਾ ਜਦੋਂ ਮਰਜ਼ੀ ਲੈ ਜੀਂ, ਤੁਰੀ ਫਿਰਦੀ ਨੂੰ ਲੈ ਜੀਂ, ਮੰਜੇ 'ਚ ਨਾ ਮੈਨੂੰ ਪਾਈਂ ਰੱਬਾ। ਫਿਰ ਵੀ ਮੈਂ ਰੱਬ ਨੂੰ ਦੋਸ਼ ਨਹੀਂ ਦਿੰਦੀ ਵੀ ਤੁਸੀਂ ਮੇਰੇ ਨਾਲ ਐਂ ਕਰਿਆ, ਐਂ ਕਰਿਆ। ਮੈਂ ਬਚਪਨ ਤੋਂ ਲੈ ਕੇ ਅੱਜ ਤੱਕ 45 ਦੀ ਹੋ ਕੇ 46ਵਾਂ ਲੱਗ ਗਿਆ, ਅੱਜ ਤੱਕ ਮੈਨੂੰ ਐ ਨਹੀਂ ਪਤਾ ਸੁੱਖ ਹੁੰਦਾ ਕੀ ਆ ਜਾਂ ਕਾਹਦੇ ਸਿਰ 'ਤੇ ਸੁੱਖ ਹੁੰਦੇ ਆ। ਮਿਲਣ ਪਿਆਰ ਮੈਂ ਤੁਹਾਨੂੰ ਬਾਰ-ਬਾਰ ਦੱਸ ਰੱਖੀ ਆ, ਪਰ ਮੈਂ ਰੋਂਦੀ ਨਹੀਂ। ਰੋ ਕੇ ਬਣਦਾ ਵੀ ਕੀ ਹੈ? ਮਾਂ ਦਾ ਪਿਆਰ ਹੁੰਦਾ ਮਿਲਣ, ਉਹ ਨਹੀਂ ਮਿਲਿਆ। ਘਰ ਵਾਲੇ ਦਾ ਪਿਆਰ ਹੁੰਦਾ, ਉਹ ਨਹੀਂ ਮਿਲਿਆ। ਸਹੁਰਿਆਂ ਦੇ ਘਰੇ ਰਿਸਪੈਕਟ ਹੁੰਦੀ ਆ, ਉਹ ਨਹੀਂ ਮਿਲੀ। ਫਿਰ ਮਰ ਜਾਵਾਂ, ਮਰ ਜਾਂ ਮੈਂ? ਕਿਉਂ ਮਰਾਂ ਮੈਂ? ਨਹੀਂ ਕੋਈ ਮੇਰੀ ਰਿਸਪੈਕਟ ਕਰਦਾ, ਨਾ ਕਰੇ, ਠੀਕ ਹੈ। ਮੇਰੇ ਬੱਚੇ ਆ, ਅੱਜ ਉਹ ਮੈਨੂੰ ਇੰਨਾ ਪਿਆਰ ਕਰਦੇ ਆ ਦੋਨੇ, ਉਹ ਮੇਰੇ ਲਈ ਕੁਛ ਵੀ ਕਰ ਸਕਦੇ ਆ, ਕੁਝ ਵੀ ਕਹਾਂ। ਦੋਨਾਂ ਦਾ ਬਾਹਰ ਜਾਣ ਦਾ ਐਵੇਂ ਸੀ ਵਿਚਾਰਿਆਂ ਦਾ। ਮੈਂ ਕਹਿਤਾ ਵੀ ਨਹੀਂ, ਤੁਸੀਂ ਪੰਜਾਬ 'ਚ ਰਹਿਣਾ, ਮੇਰੇ ਕੋਲੇ ਰਹਿਣਾ। ਠੀਕ ਆ ਮੰਮੀ, ਉਹ ਬਾਹਰ ਨਹੀਂ ਗਏ, ਦੋਨੇ ਨਹੀਂ ਬਾਹਰ ਗਏ। ਦੋਨਾਂ ਦੇ ਵਧੀਆ ਬੈਂਡ ਸੀ, ਕੋਈ ਪੜ੍ਹਨ 'ਚ ਨਲਾਇਕ ਨਹੀਂ ਦੋਨੇ। ਦੀਪੂ ਦਾ ਤਾਂ ਸਾਡਾ ਲਾ ਹੀ ਇੰਗਲਿਸ਼ ਦਾ, ਉਹਨੂੰ ਪੰਜਾਬੀ ਆਉਂਦੀ ਨਹੀਂ। ਤੁਹਾਨੂੰ ਸੋਚੋ ਵੀ ਉਹ ਬੱਚੇ ਲਈ ਬੈਂਡ ਲੈਣੇ ਕਿੱਡੀ ਸੌਖੀ ਗੱਲ ਹੈ। ਬੇਟੀ ਇਸ ਟਾਈਮ ਫੋਰਨ ਕੰਟਰੀ 'ਚ ਜੋਬ ਕਰਦੀ ਹੈ, ਰਹਿੰਦੀ ਚੰਡੀਗੜ੍ਹ ਹੈ। ਜੇ ਉਹਦੀ ਇੰਗਲਿਸ਼ ਹਾਈ ਹੈ, ਫਿਰ ਹੀ ਉਹ ਡੀਲ ਕਰਦੀ ਹੈ। ਉੱਥੇ ਤਾਂ ਚੱਲਦੀ ਇੰਗਲਿਸ਼ ਆ, ਬਾਹਰ ਤਾਂ ਤੁਹਾਨੂੰ ਪਤਾ ਹੀ ਹੈ। ਪਰ ਉਹਨਾਂ ਨੇ ਮੇਰੀ ਖੁਸ਼ੀ ਲਈ ਬਾਹਰ ਜਾਣਾ ਵੀ ਛੱਡਤਾ। ਬਾਅਦ 'ਚ ਮੈਂ ਪੁੱਛਿਆ ਵੀ ਭਾਈ ਜੇ ਤੁਹਾਡਾ ਬਾਹਰ ਜਾਣ ਦਾ ਸ਼ੌਂਕ ਹੈ, ਤੁਸੀਂ ਜਾ ਸਕਦੇ ਹੋ, ਪਲੀਜ਼ ਮੇਰੇ ਕਰਕੇ ਆਪਣੇ ਸ਼ੌਂਕ ਨਾ ਮਾਰੋ। ਮੈਂ ਕਿਹਾ ਮੈਂ ਠੀਕ ਆ, ਮਾਂ ਇਮੋਸ਼ਨਲ ਹੋ ਜਾਂਦੀ ਹਾਂ ਤੁਹਾਨੂੰ ਲੈ ਕੇ, ਚਲੋ ਕੋਈ ਗੱਲ ਨਹੀਂ, ਮੈਂ ਇਕੱਲੀ ਵੀ ਰਹਿ ਲੂੰ, ਬੇਟੇ ਤੁਸੀਂ ਬਾਹਰ ਜਾਣਾ ਤੁਹਾਡਾ ਸ਼ੌਂਕ ਹੈ, ਜਾ ਸਕਦੇ ਹੋ। ਉਹ ਕਹਿੰਦੇ ਨਹੀਂ, ਸਾਡੀ ਮਾਂ ਤੋਂ ਵੱਧ ਕੇ ਸਾਡਾ ਸ਼ੌਂਕ ਨਹੀਂ ਹੋ ਸਕਦਾ, ਵੱਡਾ ਸ਼ੌਂਕ ਨਹੀਂ ਹੋ ਸਕਦਾ। ਨਾ ਅਸੀਂ ਮੰਮੀ ਬਾਹਰ ਜਾਣਾ, ਜੋ ਬਾਹਰ ਲੋਕ ਕਮਾਉਂਦੇ ਉਹ ਅਸੀਂ ਇੱਥੇ ਹੀ ਕਮਾ ਲਾਂਗੇ।
ਵੀ ਜਿੰਨੀ ਕੁ ਬਾਹਰਲਿਆਂ ਦੀ ਆਮਦਨ ਆ, ਉਨੀ ਅਸੀਂ ਇੱਥੇ ਹੀ ਕਰ ਲਾਂਗੇ। ਇੰਡੀਆ ਦੇ ਵਿੱਚ ਵੀ ਮੰਮੀ ਸਭ ਕੁਛ ਹੈ, ਪੈਸਾ ਵੀ ਹੈ, ਰੁਤਬਾ ਵੀ ਹੈ, ਕਮਾਉਣ ਵਾਲੇ ਦਾ ਦਿਮਾਗ ਚਾਹੀਦਾ, ਇੱਥੇ ਸਭ ਕੁਛ ਹੈ। ਅਤੇ ਜਿਹਨੇ ਨਹੀਂ ਕਮਾਉਣਾ ਮੰਮੀ, ਚਾਹੇ ਉਹ ਕੈਨੇਡਾ ਰਹੇ, ਚਾਹੇ ਉਹ ਇੰਡੀਆ 'ਚ ਰਹੇ, ਜਿੱਥੇ ਮਰਜ਼ੀ ਰਹੇ, ਉਹਨੇ ਨਹੀਂ ਕਮਾਉਣਾ। ਜਿਹਨੇ ਕਮਾਈ ਕਰਨੀ ਆ ਮਾਂ, ਉਹ ਇੱਥੇ ਵੀ ਕਰ ਲੈਂਦਾ। ਇਹ ਲੋਕਾਂ ਨੂੰ ਕਹਿੰਦੀ ਭੁਲੇਖਾ ਵੀ ਬਾਹਰ ਜਾ ਕੇ ਪਤਾ ਨਹੀਂ ਕੀ ਡਾਲਰ ਲਮਕੀ ਜਾਂਦੇ, ਲੋਕ ਤੋੜ ਲੈਂਦੇ। ਨਹੀਂ, ਉੱਥੇ ਵੀ ਕਹਿੰਦੀ ਮੰਮੀ ਸਟਰਗਲ ਆ ਅਤੇ ਇੱਥੇ ਸਟਰਗਲ ਕਹਿੰਦੀ ਮੈਂ ਕਹਿੰਦੀ ਹਾਂ ਵੀ ਇੰਡੀਆ 'ਚ ਘੱਟ ਆ, ਉੱਥੇ ਬਾਹਲਾ। ਜਿਹੜੀ ਗੱਲ ਆ ਜਾਂਦੀ ਕਹਿੰਦੀ ਮਾਂ ਸੇਫਟੀ ਦੀ, ਸੇਫਟੀ ਉੱਥੇ ਵੀ ਉਨੀ ਹੈ ਅਤੇ ਇੱਥੇ ਵੀ ਇੰਨੀ ਹੈ। ਇੱਥੇ ਆਪਾਂ ਸਾਰਾ ਪਰਿਵਾਰ ਇਕੱਠਾ ਰਹਿੰਦੇ ਹਾਂ, ਡਾਕਟਰੀ ਦੀ ਸਹੂਲਤ ਪੂਰੀ ਹੈ, ਹਰ ਇੱਕ ਚੀਜ਼ ਇੱਥੇ ਆਪਣੇ ਕਹਿੰਦੀ ਐਮਰਜੈਂਸੀ 'ਚ ਮਿਲ ਜਾਂਦੀ ਹੈ, ਵੀ ਬਾਹਰ ਹਜੇ ਵੇਟ ਕਰਨੀ ਪੈਂਦੀ ਹੈ, ਠੀਕ ਹੈ। ਉਹ ਕਹਿੰਦੀ ਵੀ ਸਾਨੂੰ ਕੋਈ ਸ਼ੌਂਕ ਨਹੀਂ ਮੰਮੀ, ਨਾ ਅਸੀਂ ਤੈਨੂੰ ਛੱਡ ਕੇ ਅੱਜ ਜਾਈਏ ਨਾ ਕੱਲ੍ਹ ਜਾਈਏ, ਠੀਕ ਹੈ। ਸਟਰੈਸ ਤੁਸੀਂ ਲਓਗੇ ਕਾਹਦੀ? ਤੁਹਾਡੇ ਬੱਚੇ ਇੱਕ ਟਾਈਮ ਤੁਹਾਡੇ ਅੱਗੇ ਬੋਲਣ ਲੱਗ ਗਏ, ਤੁਸੀਂ ਸਟਰੈਸ ਲੈ ਕੇ ਕੀ ਕਰ ਲਓਗੇ? ਕੀ ਉਹ ਤੁਹਾਡੇ ਮੂਹਰੇ ਬੋਲਣੋਂ ਹਟ ਜਾਣਗੇ? ਨਹੀਂ। ਜਦੋਂ ਬੱਚੇ ਢੀਠ ਹੋ ਜਾਂਦੇ ਆ, ਉਹ ਤੁਹਾਡੀ ਰਿਸਪੈਕਟ ਕਰਨੋਂ ਛੱਡ ਦਿੰਦੇ ਆ, ਉਹ ਤੁਹਾਡੀ ਵੈਲਿਊ ਛੱਡ ਦਿੰਦੇ ਆ, ਫਿਰ ਤੁਸੀਂ ਬੱਚਿਆਂ ਤੋਂ ਕੀ ਟਿੰਡੀਆਂ ਲੈਣੀਆਂ? ਮੈਂ ਕਹਿੰਦੀ ਹਾਂ ਜਿੰਨਾ ਮਰਜ਼ੀ ਨੇੜੇ ਦਾ ਰਿਸ਼ਤਾ ਹੋਵੇ, ਹੈ ਨਾ, ਰਿਸ਼ਤਾ ਉਹ ਹੁੰਦਾ ਜਿੱਥੇ ਰਿਸਪੈਕਟ ਹੋਵੇ। ਜਿੱਥੇ ਰਿਸਪੈਕਟ ਨਹੀਂ, ਗੋਲੀ ਮਾਰੋ ਇਹੋ ਜਿਹੇ ਰਿਸ਼ਤੇ ਦੀ। ਤੁਸੀਂ ਨਿਭਾ ਕੇ ਕੀ ਕਰੋਗੇ ਜਦੋਂ ਤੁਹਾਨੂੰ ਅਗਲਾ ਹੀ ਨਹੀਂ ਮੂੰਹ ਲਾਉਂਦਾ? ਤੁਹਾਡੇ ਬੱਚੇ ਤੁਹਾਡੀ ਗੱਲ ਗੱਲ 'ਤੇ ਬੇਇੱਜ਼ਤੀ ਕਰਦੇ, ਜਿੰਨੀ ਬੇਇੱਜ਼ਤੀ ਕਰਾਉਂਗੇ ਉਨੀ ਵੱਧ ਕਰਨਗੇ। ਜਿੰਨਾ ਆਪਦੇ ਸਟੈਂਡ 'ਤੇ ਬਹਿ ਜਾਓਗੇ ਵੀ ਧੱਕੇ ਖਾ ਤੂੰ, ਜੇ ਤੈਨੂੰ ਸਾਡੀ ਕਦਰ ਨਹੀਂ ਸਾਨੂੰ ਵੀ ਨਹੀਂ, ਠੀਕ ਹੈ। ਦੁੱਖ ਆਉਂਦਾ, ਮੈਂ ਨਹੀਂ ਕਹਿੰਦੀ ਵੀ ਦੁੱਖ ਨਹੀਂ ਹੁੰਦਾ ਇਹਨਾਂ ਚੀਜ਼ਾਂ 'ਚ ਕਰਨਾ, ਤਕਲੀਫ ਬਹੁਤ ਆਉਂਦੀ ਹੈ। ਤਕਲੀਫ ਫਿਰ ਮੈਂ ਤਾਂ ਤੁਹਾਨੂੰ ਭਾਈ ਇਹੀ ਰਾਏ ਦਊਂਗੀ, ਕਰਕੇ ਵੀ ਕੀ ਕਰ ਲਓਗੇ ਤੁਸੀਂ? ਮੈਂ ਵੀ ਤਾਂ ਬਹੁਤ ਰਿਸ਼ਤੇ ਛੱਡੇ ਹੀ ਹੈ, ਦੁੱਖ ਤਾਂ ਮੈਨੂੰ ਵੀ ਆਇਆ, ਤਕਲੀਫ ਤਾਂ ਮੈਨੂੰ ਵੀ ਆਈ ਆ, ਰੋਣ 'ਤੇ ਮੈਨੂੰ ਵੀ ਆਇਆ, ਫੇਰ ਮਰ ਜਾਵਾਂ, ਫਿਰ ਉਹ ਜ਼ਿਆਦਾ ਸਿਰ ਚੜ੍ਹਨਗੇ ਵੀ ਸਾਡੇ ਉੱਤੇ ਚੜ੍ਹੀ ਜਾਂਦੀ ਹੈ। ਬੱਚਿਆਂ ਦੀ ਗੱਲ ਹੋ ਗਈ, ਬੱਚੇ ਤੁਹਾਡੀ ਰਿਸਪੈਕਟ ਕਰਦੇ ਕਰੋ, ਨਹੀਂ ਜਮ੍ਹਾਂ ਨਾ ਕਰੋ। ਰੋਟੀ ਤੋਂ ਕੋਈ ਬੰਦਾ ਮਰਿਆ ਨਹੀਂ ਹੁੰਦਾ ਇੱਥੇ। ਫੇਰ ਆ ਜਾਂਦਾ ਤੁਹਾਡਾ ਪੇਰੈਂਟਸ, ਤੁਹਾਡੇ ਭੈਣ ਭਰਾ, ਤੁਹਾਡਾ ਸਹੁਰਾ ਪਰਿਵਾਰ ਜਾਂ ਪੇਕਾ ਪਰਿਵਾਰ, ਤੁਸੀਂ ਉੱਥੇ ਰਿਸ਼ਤਿਆਂ ਲਈ ਰੋਈ ਜਾਂਦੇ ਹੋ, ਮੇਰੀ ਭੈਣ ਨਹੀਂ ਪਛਾਣਦੀ, ਮੇਰਾ ਭਰਾ ਨਹੀਂ ਪਛਾਣਦਾ, ਮੈਂ ਸਭ ਦਾ ਕੀਤਾ, ਮੇਰਾ ਕਿਸੇ ਨੇ ਨਹੀਂ ਕੀਤਾ। ਵੀਰੇ ਕਮਾਲ ਆ ਤੁਹਾਡੀ, ਤੁਸੀਂ ਕਰਤਾ ਠੀਕ ਹੈ, ਤੁਸੀਂ ਕਿਸੇ ਤੋਂ ਉਮੀਦ ਨਾ ਰੱਖੋ ਵੀ ਕੋਈ ਮੇਰਾ ਕਰੇ, ਤੁਸੀਂ ਰੱਬ ਤੋਂ ਉਮੀਦ ਰੱਖੋ, ਪਰਮਾਤਮਾ ਨੂੰ ਕਹੋ ਵੀ ਵਾਹਿਗੁਰੂ ਮੇਰੀ ਤੂੰ ਮਦਦ ਕਰ। ਤੁਸੀਂ ਕਿਸੇ ਮੂਹਰੇ ਸਮਾਂ ਤੇ ਤੁਸੀਂ ਤਾਂ ਅਗਲੇ ਨੂੰ ਸੁਣਾਉਣ ਜੋਗਰੇ ਹੋ ਵੀ ਤੁਹਾਡਾ ਕੀਤਾ ਕਰਾਇਆ ਨਹੀਂ, ਤੁਹਾਨੂੰ ਖਵਾਇਆ ਤੁਹਾਡਾ ਖਾਧਾ ਨਹੀਂ, ਅਗਲਾ ਤੁਹਾਡੀ ਜੁੱਤੀ ਥੱਲੇ ਰਹਿੰਦਾ। ਜਦੋਂ ਤੁਸੀਂ ਉਹਨਾਂ ਨਾਲ ਲੜਨ ਬਹਿ ਜਾਂਦੇ ਹੋ, ਅਗਲਿਆਂ ਤੋਂ ਮਿਹਣੋ ਮਿਹਣੀ ਹੋਈ ਜਾਂਦੇ ਹੋ। ਕਿਉਂ ਮੰਗਦੇ ਹੋ? ਰੱਬ ਨੂੰ ਕਹਿ ਵੀ ਵਾਹਿਗੁਰੂ ਮੇਰੇ 'ਤੇ ਵਕਤ ਹੀ ਨਾ ਪਾਈ ਇਹੋ ਜਿਹਾ ਕੋਈ ਮੇਰੀ ਹੈਲਪ ਕਰੇ। ਸੱਚੇ ਪਾਤਸ਼ਾਹ ਵਾਹਿਗੁਰੂ ਜੀ, ਮੈਂ ਮੰਜੇ 'ਤੇ ਕਦੇ ਪਵਾਂ ਹੀ ਨਾ ਵੀ ਕੋਈ ਮੈਨੂੰ ਸਾਂਭੇ। ਸੱਚੇ ਪਾਤਸ਼ਾਹ ਵਾਹਿਗੁਰੂ ਜਿਹਦੇ ਮੈਂ ਕੰਮ ਕੀਤੇ ਮੇਰੇ ਤੱਕ ਕਿਸੇ ਦਾ ਵੀ ਕਰ ਦਿਓ, ਕਦੇ ਬੀੜੀ ਨਾ ਮੰਗਿਓ, ਸੌਖੇ ਰਹੋਗੇ। ਅਗਲਾ ਤੁਹਾਡੇ ਛਿੱਤਰ ਥੱਲੇ ਰਹੂਗਾ, ਤੁਸੀਂ ਨਹੀਂ ਰਹੋਗੇ। ਠੀਕ ਹੈ, ਮੈਂ ਕਿਹੜਾ ਕੀਤਾ ਨਹੀਂ, ਮੈਂ ਸਭ ਦਾ ਹੀ ਕੀਤਾ, ਮੇਰਾ ਫਿਰ ਕਿਸੇ ਨੇ ਨਹੀਂ ਕੀਤਾ, ਮੈਂ ਤਾਂ ਲੜੀ ਜਾਵਾਂ ਹੱਥ ਨੂੰ ਲੜ ਲੜ ਵੀ ਨਾ ਬਹਿ ਜਾ ਕਰਾਂ, ਰੋਈ ਜਾਇਆ ਕਰਾਂ, ਫਿਰ ਕੀ ਹੋ ਜੂ? ਅਗਲੇ ਹੱਸਣਗੇ ਵੀ ਸਾਡੇ ਨਾਲ ਲੜ ਕੇ ਸਾਥੋਂ ਆਹ ਭਾਲਦਾ, ਸਾਥੋਂ ਆਹ ਭਾਲਦੀ ਹੈ। ਕਿਉਂ ਕਿਸੇ ਮੂਹਰੇ ਆਪਦੇ ਨੀਵੇਂ ਹੁੰਦੇ ਹੋ?
ਕਰਤਾ ਕਰਾਤਾ, ਗੱਲ ਖਤਮ ਹੈ। ਰੱਬ ਦੇ ਘਰੇ ਤਾਂ ਤੁਸੀਂ ਹਰੇ ਹੋ ਨਾ, ਤੁਸੀਂ ਤਾਂ ਬੰਦਿਆਂ ਤੋਂ ਮੰਗਦੇ ਹੋ ਉਹ ਚੀਜ਼ ਦਾ ਮੁੱਲ, ਤੁਹਾਨੂੰ ਪਰਮਾਤਮਾ ਮੁੱਲ ਪਾਊਗਾ। ਜੇ ਤੁਸੀਂ ਕਿਸੇ ਦਾ ਕੀਤਾ ਹੈ, ਤੁਸੀਂ ਕਿਸੇ ਦਾ ਕੀਤਾ, ਤੁਹਾਡਾ ਕਿਸੇ ਨੇ ਨਹੀਂ ਕੀਤਾ, ਵਾਹਿਗੁਰੂ ਤੁਹਾਡਾ ਮੁੱਲ ਪਾਊਗਾ। ਤੁਸੀਂ ਰੱਬ 'ਤੇ ਤਾਂ ਬਲੀਵ ਨਹੀਂ ਕਰਦੇ, ਤੁਸੀਂ ਬਲੀਵ ਕਰਦੇ ਹੋ ਬੰਦਿਆਂ 'ਤੇ, ਮੰਗਦੇ ਵੀ ਤੁਸੀਂ ਬੰਦਿਆਂ ਤੋਂ। ਤੁਹਾਡੀ ਸਭ ਤੋਂ ਗਲਤਫਹਿਮੀ ਇਹ ਹੈ, ਰੱਬ ਤੋਂ ਨਹੀਂ ਮੰਗਦੇ ਮੁੰਗਦੇ ਤੁਸੀਂ। ਪਹਿਲਾਂ ਤੁਸੀਂ 2 ਘੰਟੇ ਬੰਦਿਆਂ ਨਾਲ ਲੜਦੇ ਹੋ, ਫਿਰ ਰੱਬ ਤੋਂ ਮੰਗਦੇ, ਫਿਰ ਰੱਬ ਤੁਹਾਡੀ ਕਿਵੇਂ ਸੁਣੂਗਾ? ਰੱਬ ਦੇ ਤਾਂ ਤੁਸੀਂ ਛੱਡੇ ਨਹੀਂ। ਜਿਹੜੇ ਰੱਬ ਦੇ ਅਸਲੀ ਰੱਬ ਦੇ ਫਕੀਰ ਬਣ ਜਾਂਦੇ ਆ ਨਾ, ਰੱਬ 'ਤੇ ਡੋਰੀਆਂ ਛੱਡ ਦਿੰਦੇ ਆ, ਉਹ ਡੋਲਦੇ ਨਹੀਂ, ਉਹ ਕਿਸੇ ਤੋਂ ਕੁਛ ਮੰਗਦੇ ਨਹੀਂ। ਉਹਨਾਂ ਦਾ ਨੁਕਸਾਨ ਹੋ ਜਾਣਾ, ਹੱਸ ਕੇ ਰੱਬ ਨੂੰ ਕਹਿ ਦਿੰਦੇ, ਤੂੰ ਕਰਿਆ, ਦੇਖਦੇ ਹਾਂ ਫਿਰ ਦੁਬਾਰੇ ਸਵਾਰਦਾ ਕਿਵੇਂ ਆ ਤੂੰ, ਸਵਾਰਦਾ ਵੀ ਫਿਰ ਉਹੀ ਆ। ਰੱਬ ਚੱਲ ਕੇ ਨਹੀਂ ਆਉਂਦਾ, ਰੱਬ ਬੰਦਿਆਂ 'ਚ ਵਸ ਕੇ ਤੁਹਾਡੇ ਕੰਮ ਸਵਾਰਦਾ। ਸਾਡੇ ਬਹੁਤ ਨੁਕਸਾਨ ਹੁੰਦੇ ਆ, ਨੁਕਸਾਨ ਹੋ ਜਾਂਦੇ ਆ ਅਤੇ ਮੈਂ ਵੀ ਦੀਪੂ ਤੋਂ ਸਿੱਖ ਲਿਆ। ਦੀਪੂ ਹੱਸ ਪੈਂਦਾ, ਆਖੂ ਹੋ ਗਿਆ ਤਾਂ ਹੋ ਗਿਆ ਮਾਂ, ਪਤਾ ਨਹੀਂ ਕਿੱਧਰੋਂ ਆ ਜਾਂਦੇ ਆ, ਉਹ ਨੁਕਸਾਨ ਵੀ ਭਰੇ ਜਾਂਦੇ ਸਾਡੇ। ਫਿਰ ਮੇਰਾ ਬੇਟਾ ਕਹਿੰਦਾ, ਮੰਮੀ ਆਹ ਹੋ ਗਿਆ ਨਾ ਤੇਰਾ ਪੂਰਾ। ਮੈਂ ਕਹਿੰਦੀ ਸਹੀ ਗੱਲ ਹੈ। ਰੋ ਪਿੱਟ ਕੇ ਤੁਸੀਂ ਇੱਥੇ ਕਿਸੇ ਨੂੰ ਜਿੱਤ ਨਹੀਂ ਸਕਦੇ, ਕਿਸੇ ਦੇ ਤੁਸੀਂ ਬਣ ਨਹੀਂ ਸਕਦੇ। ਇਹ ਚੀਜ਼ਾਂ ਮੈਂ ਕੀਤੀਆਂ, ਤੁਹਾਨੂੰ ਸਮਝਾਉਣੀਆਂ ਵੀ ਕਰੋ ਨਾ। ਕਿਸੇ ਦਾ ਵੀ ਤੁਸੀਂ ਕੀਤਾ ਭੁੱਲ ਜਾਓ, ਜੋ ਵੀ ਤੁਸੀਂ ਕਿਸੇ 'ਤੇ ਅਹਿਸਾਨ ਕੀਤੇ ਉਹ ਸਾਰੇ ਭੁੱਲ ਜਾਓ, ਭੁੱਲ ਕੇ ਉਹ ਵਾਹਿਗੁਰੂ 'ਤੇ ਛੱਡ ਦਿਓ। ਜਦੋਂ ਤੁਸੀਂ ਆਪ ਬੰਦੇ ਤੋਂ ਬਦਲਾ ਲੈਂਦੇ ਹੋ ਨਾ, ਫਿਰ ਪਰਮਾਤਮਾ ਤੁਹਾਡਾ ਖਹਿੜਾ ਛੱਡ ਦਿੰਦਾ ਹੈ। ਜਦੋਂ ਤੁਸੀਂ ਵਾਹਿਗੁਰੂ 'ਤੇ, ਪਰਮਾਤਮਾ 'ਤੇ ਛੱਡ ਦਿੰਦੇ ਹੋ ਵੀ ਲੈ ਵਾਹਿਗੁਰੂ ਤੂੰ ਜਾਣੀ ਜਾਣਾ, ਪਰਮਾਤਮਾ ਨੂੰ ਸਾਰਾ ਪਤਾ ਹੁੰਦਾ, ਉਹਨੂੰ ਨਾ ਦੱਸਿਆ ਕਰੋ ਵੀ ਮੈਂ ਕੀਤਾ, ਐਂ ਕੀਤਾ। ਵਾਹਿਗੁਰੂ 'ਤੇ ਛੱਡੋ, ਵਾਹਿਗੁਰੂ ਨੂੰ ਕਹੋ ਵੀ ਵਾਹਿਗੁਰੂ ਮੈਂ ਕੀਤਾ, ਮੇਰੇ ਨਾਲ ਅਗਲੇ ਨੇ ਧੋਖਾ ਕੀਤਾ, ਹੁਣ ਤੂੰ ਦੇਖੀ। ਜਦੋਂ ਤੁਸੀਂ ਉਹ 'ਤੇ ਛੱਡ ਦਿੰਦੇ ਹੋ ਨਾ, ਜਦੋਂ ਉਹ ਦੇਖਦਾ ਨਾ, ਉਹ ਦੇਖਣ 'ਤੇ ਆ ਜਾਂਦਾ ਅਤੇ ਬੰਦੇ ਦੀਆਂ, ਮੈਂ ਯਕੀਨ ਮੰਨਿਓ, ਬੰਦੇ ਦੀਆਂ ਚੰਘਿਆੜਾਂ ਨਿਕਲ ਜਾਂਦੀਆਂ। ਜਦੋਂ ਰੱਬ ਬਦਲਾ ਲੈਣ 'ਤੇ ਆਉਂਦਾ, ਰੱਬ ਤਾਂ ਫਿਰ ਇਹੋ ਜਿਹੇ ਬਦਲੇ ਲੈਂਦਾ, ਫੜਦਾ ਹੀ ਬੰਦੇ ਦੀ ਉਹ ਰਗ ਹੈ ਜਿੱਥੋਂ ਬੰਦੇ ਦੀਆਂ ਸਾਰੀਆਂ ਨਬਜ਼ਾਂ ਰੁਕ ਜਾਂਦੀਆਂ ਅਤੇ ਸਾਹ ਰੁਕ ਜਾਂਦੇ ਆ। ਤੁਸੀਂ ਕੀ ਕਰ ਲਓਗੇ? ਗਾਲਾਂ ਦੇ ਲਓਗੇ, ਮੰਦਾ ਚੰਗਾ ਬੋਲ ਲਓਗੇ, ਹੋਰ ਕੀ ਕਰ ਲਓਗੇ? ਕੁਛ ਨਹੀਂ ਤੁਹਾਡੇ ਪੱਲੇ। ਦੇਖੋ ਮੇਰੀ ਗੱਲ ਲੜ ਬੰਨ੍ਹ ਲਓ, ਜਿਹੜੀ ਚੀਜ਼ ਤੁਹਾਨੂੰ ਪਿਆਰ ਨਾਲ ਨਹੀਂ ਮਿਲਦੀ ਉਹ ਲੜ ਕੇ ਵੀ ਮਿਲਦੀ ਨਹੀਂ, ਨਹੀਂ ਮਿਲਦੀ ਜਿੰਨਾ ਮਰਜ਼ੀ ਕਰ ਲਓ। ਸਾਰੇ ਰਿਸ਼ਤਿਆਂ ਦੇ ਵਿੱਚੋਂ ਆ ਜਾਂਦਾ ਮੇਨ ਪਤੀ ਪਤਨੀ ਦਾ। ਕਈ ਥਾਂ 'ਤੇ ਉਹਨੂੰ ਪਤੀ ਗਲਤ ਹੈ, ਕਈ ਥਾਂ 'ਤੇ ਪਤਨੀਆਂ ਗਲਤ ਆ, ਸਾਰਾ ਕੁਝ ਚੱਲੀ ਜਾਂਦਾ, ਤੁਸੀਂ ਸਮਝਦਾਰ ਹੋ, ਠੀਕ ਹੈ। ਇੱਕ ਬੰਦਾ ਤੁਹਾਨੂੰ ਛੱਡ ਕੇ ਕਿਸੇ ਹੋਰ ਦੀ ਲਾਈਫ 'ਚ ਚੱਲ ਗਿਆ, ਮੰਨ ਲਓ ਚੱਲ ਗਿਆ ਤੁਹਾਨੂੰ ਛੱਡ ਕੇ, ਤੁਹਾਨੂੰ ਛੱਡ ਕੇ ਕੋਈ ਬੰਦਾ ਹੋਰ ਨਾਲ ਅਟੈਚ ਹੋ ਗਿਆ, ਤਾਂ ਇਹ ਤੁਹਾਡਾ ਹਸਬੈਂਡ ਆ, ਚਾਹੇ ਕੋਈ ਮਰਜ਼ੀ ਹੈ, ਠੀਕ ਹੈ, ਸਮਝਦਾਰ ਸਮਝ ਜਾਣਗੇ। ਇੱਕ ਵਾਰ ਜਦੋਂ ਬੰਦਾ ਛੱਡ ਕੇ ਤੁਹਾਨੂੰ ਕਿਸੇ ਦੀ ਹੋਰ ਲਾਈਫ 'ਚ ਜਾ ਚੁੱਕਿਆ, ਤਾਂ ਸਮਝੋ ਜੇ ਤੁਹਾਡੇ ਨਾਲ ਉਹਨੂੰ ਪਿਆਰ ਨਹੀਂ ਸੀ ਉਹ ਫੇਰ ਹੀ ਗਿਆ। ਜੇ ਤੁਹਾਡੇ ਨਾਲ ਉਹ ਪਿਆਰ ਕਰ, ਲੜਾਈਆਂ ਝਗੜੇ ਕਿੱਥੇ ਨਹੀਂ ਹੁੰਦੇ, ਘਰ ਘਰ ਝਗੜੇ ਹੁੰਦੇ ਆ, ਬਹੁਤ ਲੜਦੇ ਆ, ਪਰ ਪਿਆਰ ਵੀ ਉਹਨਾਂ ਦੇ ਵਿੱਚ ਬਹੁਤ ਹੁੰਦਾ, ਵਾਧੂ ਪਿਆਰ ਹੁੰਦਾ, ਠੀਕ ਹੈ। ਇੱਕ ਵਾਰ ਉਹ ਬੰਦਾ ਛੱਡ ਕੇ ਤੁਹਾਨੂੰ ਕਿਸੇ ਹੋਰ ਦੀ ਲਾਈਫ 'ਚ ਐਂਟਰ ਹੋ ਚੁੱਕਿਆ, ਅਤੇ ਫਿਰ ਤੁਸੀਂ ਇੱਥੇ ਬਹਿ ਕੇ ਸੋਚੋ ਵੀ ਜੇ ਤੁਹਾਨੂੰ ਉਹ ਪਿਆਰ ਕਰਦਾ ਹੁੰਦਾ ਤਾਂ ਉਹ ਦੂਜੇ ਦੀ ਲਾਈਫ 'ਚ ਨਹੀਂ ਸੀ ਜਾਂਦਾ। ਸਮਝੋ ਤੁਹਾਡਾ ਪਿਆਰ ਛੱਡ ਚੁੱਕਿਆ, ਤੁਸੀਂ ਹੋ ਜਿਹੜੇ ਉਹਨੂੰ ਵਾਰ-ਵਾਰ ਰਿਲੀਜ਼ ਕਰਾ ਰਹੇ ਹੋ, ਮੈਂ ਤੈਨੂੰ ਪਿਆਰ ਕਰਦਾ ਜਾਂ ਕਰਦੀ ਹਾਂ, ਮੈਂ ਮਰ ਜੂ। ਜੇ ਤੁਸੀਂ ਮਰ ਜਾਓਗੇ ਉਹਨੂੰ ਫਰਕ ਕੀ ਪੈਣਾ?
ਕੁਛ ਨਹੀਂ ਫਰਕ ਪੈਣਾ, ਕਿਉਂਕਿ ਅਗਲਾ ਤਾਂ ਜਦੋਂ ਛੱਡ ਕੇ ਗਿਆ ਗਾ, ਜਿਹਦੇ ਨਾਲ ਰਹਿਣਾ ਚਾਹੁੰਦਾ ਉਹਦੇ ਕੋਲ ਗਿਆ, ਫਿਰ ਤਾਂ ਉਹਦੇ ਨਾਲ ਖੁਸ਼ ਰਹੂਗਾ। ਤੁਸੀਂ ਮਰ ਕੇ ਉਹਦਾ ਕੀ ਕਰ ਦੋਗੇ? ਆਪਣੇ ਬੱਚੇ ਰੋਲੋਗੇ, ਆਪਣਾ ਪਰਿਵਾਰ ਰੋਲੋਗੇ, ਕੀ ਕਰ ਦੋਗੇ ਉਹਦਾ? ਕੁਛ ਨਹੀਂ ਕਰ ਸਕਦੇ। ਮੈਂ ਕਹਿਣੀ ਆ, ਜੇ ਤੁਸੀਂ ਕਿਸੇ ਤੇ ਬਦਲਾ ਲੈਣਾ ਹੈ, ਤੁਹਾਨੂੰ ਗੁੱਸਾ ਹੈ, ਤੁਹਾਡੇ ਦਿਲ 'ਚ ਈਰਖਾ ਭਰੀ ਹੋਈ ਆ ਵੀ ਯਾਰ ਫਲਾਣੇ ਬੰਦੇ ਨੇ ਸਾਡੇ ਨਾਲ ਮਾੜੀ ਕੀਤੀ, ਯਾਰ ਅਸੀਂ ਉਹਦੇ ਲਈ 100% ਸਹੀ ਸੀ, ਉਹਨੇ ਸਾਡੇ ਨਾਲ ਮਾੜੀ ਕੀਤੀ। ਇੱਕ ਗੱਲ ਵੀਰੇ ਮੈਂ ਤੁਹਾਨੂੰ ਦੱਸਾਂ, ਮੇਨ ਮੇਰੀ ਪਰਖੀ ਹੋਈ ਚੀਜ਼ ਹੈ, ਤੁਸੀਂ ਯਾਦ ਰੱਖਿਓ। ਕੋਈ ਬੰਦਾ ਜਦੋਂ ਕਿਸੇ ਨਾਲ ਸੱਚੇ ਦਿਲੋਂ ਵਫਾ ਨਿਭਾਉਂਦਾ ਨਾ, ਜਿਹੜਾ ਬੰਦਾ ਕਦੋਂ ਕਿਸੇ ਨਾਲ ਸੱਚੇ ਦਿਲੋਂ ਵਫਾ ਨਿਭਾਉਂਦਾ, ਚਾਹੇ ਉਹ ਘਰ ਵਾਲੀ ਹੈ, ਘਰ ਵਾਲਾ ਜਾਂ ਜੋ ਮਰਜ਼ੀ ਹੈ, ਜਦੋਂ ਤੁਸੀਂ ਕਿਸੇ ਨਾਲ ਸੱਚੀ ਵਫਾ ਤੁਸੀਂ ਨਿਭਾ ਰਹੇ ਹੋਵੋਗੇ ਹੈ ਨਾ, ਤਾਂ ਮੂਹਰਲਾ ਕੁਦਰਤ ਮਾਲਕ ਦੀ ਤੁਹਾਡੇ ਨਾਲ ਵਫਾ ਨਹੀਂ ਨਿਭਾਊਗਾ। ਹੋਣਗੇ ਦੁਨੀਆ 'ਤੇ ਕੋਈ 10% ਲੋਕ ਵੀ ਜਿਹੜੇ ਦੋਨੇ ਪਾਸਿਓਂ ਸੱਚੇ ਰਿਸ਼ਤੇ ਨਿਭਾਉਂਦੇ ਹੋਣਗੇ, ਪਰ 90% ਇਹ ਸੱਚ ਹੈ, ਕੋਈ ਮੰਨੋ ਨਾ ਮੰਨੋ। ਜਦੋਂ ਤੁਸੀਂ ਅਗਲੇ ਲਈ ਸੱਚੇ ਹੋਵੋਗੇ, ਸਹੀ ਹੋਵੋਗੇ, ਤੁਸੀਂ ਉਸੇ ਨੂੰ ਪਸੰਦ ਕਰੋਗੇ, ਉਸੇ ਲਈ ਜ਼ਿੰਦਗੀ ਜਿਓਗੇ, ਰਿਸਪੈਕਟ ਦਓਗੇ ਉਹਨੂੰ, ਉਦੋਂ ਬੰਦਾ ਤੁਹਾਡੇ ਨਾਲ ਉਹ ਫਰੋਡ ਕਰੂਗਾ ਹੀ ਕਰੂਗਾ। ਇਹ ਦਸਤੂਰ ਹੀ ਬਣ ਚੁੱਕਿਆ ਦੁਨੀਆ ਦਾ। ਅਤੇ ਜਦੋਂ ਤੁਸੀਂ ਗਲਤ ਹੋ, ਪਰਤਿਆ ਲਿਓ, ਜਦੋਂ ਤੁਸੀਂ ਗਲਤ ਹੋ, ਤੁਸੀਂ ਗਲਤੀਆਂ ਕਰ ਰਹੇ ਹੋ, ਤੁਸੀਂ ਉਹਦੀ ਪਰਵਾਹ ਨਹੀਂ ਕਰਦੇ, ਤੁਹਾਨੂੰ ਫਰਕ ਨਹੀਂ ਪੈਂਦਾ ਵੀ ਉਹ ਤੁਹਾਡੀ ਜ਼ਿੰਦਗੀ 'ਚੋਂ ਜਾਵੇ ਨਾ ਜਾਵੇ, ਕਿਉਂਕਿ ਤੁਹਾਡੇ ਕੋਲ ਹੋਰ ਰਸਤੇ ਹੁੰਦੇ ਆ ਖੁਸ਼ ਰਹਿਣ ਦੇ, ਤਾਂ ਉਦੋਂ ਬੰਦਾ ਤੁਹਾਡੇ ਪਿੱਛੇ ਪਿੱਛੇ ਫਿਰੂਗਾ। ਇਹ ਰੂਲ ਹੈ, ਦੁਨੀਆ ਦਾ ਰੂਲ ਹੈ। ਜਦੋਂ ਤੁਸੀਂ ਬੇਵਫਾ ਖੁਦ ਹੋਵੋਗੇ ਨਾ, ਤੇ ਮੂਹਰਲਾ ਤੁਹਾਨੂੰ ਪਿਆਰ ਕਰੂਗਾ। ਪਤਾ ਨਹੀਂ ਕੀ ਇਹ ਦਸਤੂਰ ਹੈ। ਅਤੇ ਜੇ ਤੁਸੀਂ ਵਫਾ ਨਿਭਾ ਰਹੇ ਹੋ ਤਾਂ ਮੂਹਰਲਾ ਤੁਹਾਡੇ ਨਾਲ ਦਗਾ ਕਰੂ। ਪਤਾ ਨਹੀਂ ਇਹ ਕੀ ਟ੍ਰੈਂਡ ਚੱਲ ਪਿਆ ਦੁਨੀਆ ਦੇ ਵਿੱਚ ਹੋ ਰਿਹਾ। ਅੱਜ ਸੱਚੇ ਬੰਦੇ ਦੀ ਵੈਲਿਊ ਹੈ ਨਹੀਂ, ਇਹ ਚੀਜ਼ ਦਾ ਮੈਨੂੰ ਪਤਾ। ਜਿਹੜਾ ਬੰਦਾ ਕਿਸੇ ਨੂੰ ਸੱਚੇ ਦਿਲੋਂ ਰਿਸਪੈਕਟ ਕਰਦਾ, ਪਿਆਰ ਕਰਦਾ, ਜੋ ਵੀ ਰਿਸ਼ਤੇ 'ਚ ਕਰਦਾ ਹੈ ਨਾ, ਉਹ ਤੁਹਾਨੂੰ ਪਿਆਰ ਨਹੀਂ ਦੇਊਗਾ, ਤੁਹਾਡੇ ਨਾਲ ਬੇਵਫਾਈ ਕਰੂਗਾ। ਕਿਉਂ? ਕਿਉਂਕਿ ਉਹਦੇ ਦਿਲ 'ਚ ਪਤਾ ਹੁੰਦਾ ਵੀ ਇਹਨੇ ਕਿਹੜਾ ਮੈਨੂੰ ਕਿਧਰੇ ਛੱਡ ਕੇ ਜਾਣਾ, ਇਹਨੇ ਤਾਂ ਮੇਰੇ ਨਾਲ ਹੀ ਹੈ। ਤੁਸੀਂ ਵਾਰੀ ਵਾਰੀ ਉਹਨੂੰ ਰਿਪੀਟ ਕਰਾਉਣੇ ਨੇ ਵੀ ਮੈਂ ਤੇਰੇ ਲਈ ਜਿਉਣਾ, ਮੈਂ ਤੇਰੇ ਲਈ ਜਿਉਣਾ। ਉਹ ਅਗਲਾ ਪੱਥਰ 'ਤੇ ਲਕੀਰ ਬਣ ਲੈਂਦਾ, ਇਹਨੇ ਕਿੱਧਰੋਂ ਆਪਣੇ ਕੋਲੋਂ ਜਾਣਾ, ਆਪਾਂ ਹੋਰ ਵੀ ਵੇਖਦੇ ਹਾਂ ਦੁਨੀਆ ਦੇ ਵਿੱਚ ਕੀ ਕੁਛ ਹੋ ਰਿਹਾ। ਫਿਰ ਹੋਰ ਪਾਸੇ ਵੀ ਮੂੰਹ ਮਾਰਦੇ ਆ, ਚਾਹੇ ਔਰਤ ਹੈ ਚਾਹੇ ਮਰਦ, ਆਪਾਂ ਕਿਸੇ 'ਤੇ ਟਿੱਪਣੀ ਨਹੀਂ ਕਰਦੇ, ਇਹ ਰਿਸ਼ਤੇ ਸਾਰੇ ਇਹੋ ਜਿਹੇ ਹੋ ਚੱਲੇ ਆ। ਉੱਥੇ ਆ ਕੇ ਤੁਹਾਡੀਆਂ ਨਬਜ਼ਾਂ ਰੁਕ ਜਾਂਦੀਆਂ। ਜਿਹਨੂੰ ਤੁਸੀਂ ਦਿਲੋਂ ਪਿਆਰ ਕਰਦੇ ਹੁੰਦੇ ਹੋ, ਦਿਲੋਂ ਰਿਸਪੈਕਟ ਕਰਦੇ ਹੋ, ਉਹ ਤੁਹਾਨੂੰ ਛੱਡ ਕੇ ਚਲਾ ਜਾਂਦਾ, ਹੋਰ ਦੀ ਲਾਈਫ 'ਚ ਚਲਾ ਜਾਂਦਾ। ਉੱਥੇ ਫਿਰ ਤੁਸੀਂ ਉਹਦੇ ਮਗਰ ਨਾ ਭੱਜੋ, ਉਹਨੂੰ ਉਹਦੇ ਹਾਲ 'ਤੇ ਛੱਡ ਦਿਓ। ਦੇਖੋ ਵੀਰੇ, ਇਹ ਗੱਲ ਕੌੜੀ ਜ਼ਰੂਰ ਆ, ਪਰ ਤੁਹਾਨੂੰ ਮੰਨਣੀ ਪੈਣੀ ਆ। ਜੇ ਤੁਹਾਨੂੰ ਉਹ ਪਿਆਰ ਕਰਦਾ ਹੁੰਦਾ, ਤੁਹਾਡੇ ਲਈ ਜਿਉਂਦਾ ਹੁੰਦਾ, ਇਹ ਭੁਲੇਖੇ 'ਚੋਂ ਨਿਕਲ ਜਾਓ। ਤੁਹਾਡੇ ਨਾਲ ਉਹਨੂੰ ਪਿਆਰ ਹੁੰਦਾ, ਰਿਸਪੈਕਟ ਹੁੰਦਾ, ਤੁਹਾਨੂੰ ਛੱਡ ਕੇ ਕਿਸੇ ਹੋਰ ਪਰਸਨ ਦੀ ਲਾਈਫ 'ਚ ਨਹੀਂ ਸੀ ਜਾਂਦਾ। ਜੇ ਉਹ ਚੱਲ ਗਿਆ ਤਾਂ ਉਹਨੂੰ ਕਦੇ ਮੋੜੋ ਨਾ।
ਮੋੜਿਓ ਨਾ ਕਦੇ ਵੀ। ਤੁਸੀਂ ਆਪਣੀ ਜ਼ਿੰਦਗੀ 'ਚ ਮਸਤ ਹੋ ਜਾਓ। ਟਫ ਹੈ, ਥੋੜ੍ਹਾ ਟਫ ਹੈ, ਪਰ ਔਖਾ ਵੀ ਨਹੀਂ। ਇੱਥੇ ਨਾਮੁਮਕਿਨ ਕੁਛ ਵੀ ਨਹੀਂ ਦੁਨੀਆ 'ਤੇ, ਜੇ ਤੁਸੀਂ ਸੋਚੋ ਇੱਥੇ ਨਾਮੁਮਕਿਨ ਹੈ, ਠੀਕ ਹੈ। ਤਾਂ ਮੇਨ ਪੁਆਇੰਟ ਇਹੀ ਹੈ ਵੀ ਤੁਸੀਂ ਦਿਲ ਦੇ ਵਿੱਚ ਇਹ ਗੱਲ ਰੱਖ ਕੇ ਆਪਣੀ ਜ਼ਿੰਦਗੀ ਜਿਉ ਸਕਦੇ ਹੋ ਵੀ ਉਹ ਬੰਦਾ ਮੇਰੇ ਲਈ ਮਰ ਚੁੱਕਿਆ। ਮਾਵਾਂ ਦੇ ਪੁੱਤ ਮਰ ਜਾਂਦੇ ਆ, ਉਹ ਭੁੱਲਦੀਆਂ, ਠੀਕ ਹੈ। ਕਈ ਬਹੁਤ ਪਿਆਰ ਹੁੰਦਾ ਮੀਆਂ ਬੀਵੀ ਦਾ, ਉੱਥੇ ਇੱਕ ਦੀ ਡੈਥ ਹੋ ਜਾਂਦੀ, ਉਹ ਵੀ ਝੱਲਦਾ ਸਭ ਕੁਛ ਕਰਦਾ ਜਿੱਥੇ ਪਿਆਰ ਹੁੰਦਾ, ਉਹ ਵੀ ਰਹਿੰਦੇ ਆ ਵਿਚਾਰੇ। ਉਹਨਾਂ ਨੂੰ ਦੇਖ ਲਿਆ ਕਰੋ ਤੁਸੀਂ। ਜਦੋਂ ਜਿਉਂਦਾ ਇਨਸਾਨ ਤੁਸੀਂ ਆਪਣੀਆਂ ਨਜ਼ਰਾਂ 'ਚ ਮਾਰ ਦੋਗੇ ਨਾ, ਫਿਰ ਉਹਦੀ ਵੈਲਿਊ ਕੱਖ ਦੀ ਵੀ ਨਹੀਂ ਰਹਿਣੀ। ਕਿਸੇ ਦੇ ਪਿੱਛੇ ਭੱਜ ਕੇ ਤੁਸੀਂ ਪਿਆਰ ਨਹੀਂ ਹਾਸਲ ਕਰ ਸਕਦੇ। ਜਿਹੜਾ ਤੁਹਾਨੂੰ ਛੱਡ ਗਿਆ ਤੇ ਕੁਛ ਸੋਚ ਕੇ ਛੱਡ ਕੇ ਗਿਆ ਗਾ। ਜਦੋਂ ਤੁਸੀਂ ਪੱਥਰ ਬਣ ਗਏ ਨਾ, ਇਹ ਗੱਲ ਮੇਰੀ ਲਿਖ ਕੇ ਲੈ ਲਿਓ, ਜਦੋਂ ਤੁਸੀਂ ਪੱਥਰ ਬਣ ਗਏ ਨਾ, ਤੁਸੀਂ ਉਸ ਬੰਦੇ ਨੂੰ ਆਪਣੇ ਦਿਲ 'ਚ ਬਿਠਾ ਲਿਆ ਵੀ ਉਹ ਮਰ ਚੁੱਕਿਆ ਮੇਰੇ ਲਈ, ਹੈ ਨਾ। ਥੋੜ੍ਹੇ ਦਿਨ ਔਖਾ ਲੱਗੂਗਾ, ਪਰ ਹੌਲੀ ਹੌਲੀ ਤੁਸੀਂ ਉਹ ਗੱਲ ਆਪਦੇ ਦਿਲ 'ਚ ਬਿਠਾ ਲਓਗੇ। ਆਪਣੇ ਲਈ ਜਿਉ, ਬੱਚਿਆਂ ਲਈ ਜਿਉ, ਤੁਹਾਡੇ ਕੋਈ ਵੀ ਨਹੀਂ ਹੈਗਾ ਤਾਂ ਪਰਮਾਤਮਾ ਲਈ ਜਿਉ। ਪਰਮਾਤਮਾ ਲਈ ਉਹ ਕੰਮ ਕਰੋ ਜਿਹੜੇ ਪਰਮਾਤਮਾ ਤੁਹਾਨੂੰ ਕਹਿੰਦਾ ਵੀ ਤੁਸੀਂ ਕਰੋ। ਜਦੋਂ ਤੁਸੀਂ ਆਪਣੀ ਵੈਲਿਊ ਬਣਾ ਲਈ ਨਾ ਵੀਰੇ, ਤੁਹਾਡੀ ਆਪਣੀ ਔਕਾਤ ਬਣ ਗਈ। ਜਿਹੜੇ ਤੁਹਾਨੂੰ ਇਹ ਨਹੀਂ ਹੈਗਾ ਵੀ ਜਿਹੜਾ ਛੱਡ ਕੇ ਵਗ ਗਿਆ ਉਹ ਇੱਕ ਦਿਨ ਰਿਲੀਜ਼ ਨਹੀਂ ਕਰੂਗਾ, ਇਹ ਵੀ ਮੈਥੋਂ ਲਿਖਾ ਕੇ ਲੈ ਲਿਓ। ਜਿਹੜਾ ਤੁਹਾਨੂੰ ਛੱਡ ਕੇ ਗਿਆ ਨਾ, ਕਿਉਂਕਿ ਹਰ ਇੱਕ ਬੰਦੇ ਤੋਂ ਆਪਾਂ ਨੂੰ ਚੰਗਿਆਈ ਨਹੀਂ ਮਿਲਦੀ, ਕਿਸੇ ਨਾ ਕਿਸੇ 'ਚ ਕੋਈ ਕਮੀ ਹੁੰਦੀ ਆ। ਤੁਹਾਨੂੰ ਛੱਡਣ ਵਾਲੇ ਨੂੰ ਵੀ ਇੱਕ ਦਿਨ ਚੀਕਾਂ ਮਾਰਨੀਆਂ ਪੈਣਗੀਆਂ, ਕਿਉਂਕਿ ਤੁਹਾਡੇ ਵਾਲਾ ਰੁਤਬਾ ਫਿਰ ਗਾਹਾਂ ਨਹੀਂ ਮਿਲਦਾ। ਹਰ ਇੱਕ ਬੰਦਾ ਇੱਕ ਜੈਸਾ ਨਹੀਂ ਹੁੰਦਾ। ਉਹ ਕਹਿੰਦੇ ਨਹੀਂ ਹੁੰਦੇ ਵੀ ਚਮਕਣ ਵਾਲੀ ਚੀਜ਼ ਸਿਉਣਾ ਹੁੰਦੀ ਨਹੀਂ। ਜਦੋਂ ਬੰਦੇ ਨੂੰ ਪਤਾ ਲੱਗ ਜਾਂਦਾ ਨਾ ਘਿਸ ਕੇ ਵੀ ਇਹ ਸਿਉਣਾ ਨਹੀਂ ਤਾਂ ਪਿੱਤਲ ਸੀ, ਉਦੋਂ ਬੰਦਾ ਚੀਕਾਂ ਮਾਰਦਾ। ਮੈਂ ਇਹੋ ਜਿਹੇ ਰਿਸ਼ਤੇ ਦੇਖ ਚੁੱਕੀ ਹਾਂ ਵੀ ਜਿਹੜੇ ਛੱਡ ਕੇ ਜਾਂਦੇ ਤੇ ਉਹ ਮਗਰੋਂ ਪਛਤਾਉਂਦੇ ਆ, ਰੋਂਦੇ ਆ, ਮੈਸੇਜ ਵੀ ਲੋਕਾਂ ਰਾਹੀਂ ਕਰਦੇ ਆ ਵੀ ਮੈਨੂੰ ਮਿਲੇ, ਮੈਨੂੰ ਬੰਦਾ ਮਿਲੇ, ਮੈਂ ਬਹੁਤ ਗਲਤੀ ਵੱਡੀ ਕੀਤੀ, ਮੈਂ ਛੱਡਿਆ ਉਹਨੂੰ, ਮੈਂ ਕਿਉਂ ਛੱਡਿਆ। ਪਰ ਉਸ ਟਾਈਮ ਉਹ ਬੰਦਾ ਉਹਨਾਂ ਦਿਸ਼ਾ 'ਚੋਂ ਨਿਕਲ ਚੁੱਕਿਆ ਹੁੰਦਾ, ਉਹਨੂੰ ਫਿਰ ਫਰਕ ਨਹੀਂ ਪੈਂਦਾ ਉਹਦੇ ਵਾਪਸ ਆਉਣ ਨਾਲ। ਕਿਉਂ? ਕਿਉਂਕਿ ਉਹਨੂੰ ਅਜਨਬੀਆਂ ਦੀ ਤਰ੍ਹਾਂ ਸਮਝਣ ਲੱਗ ਜਾਂਦਾ ਵੀ ਉਹਨੂੰ ਫੀਲ ਨਹੀਂ ਆਉਂਦਾ, ਕਿਉਂਕਿ ਉਹਦੀ ਫੀਲਿੰਗ, ਸੱਚੇ ਬੰਦੇ ਦੀ ਨਾ ਗੱਲ ਯਾਦ ਰੱਖਿਓ, ਸੱਚੇ ਬੰਦੇ ਦੀ ਜਦੋਂ ਕੇਰਾਂ ਫੀਲਿੰਗ ਮਰ ਜੇ ਨਾ, ਫਿਰ ਉਹ ਦੁਬਾਰੇ ਨਹੀਂ ਆਉਂਦੀ, ਕਦੇ ਵੀ ਨਹੀਂ ਆਉਂਦੀ। ਝੂਠੇ ਬੰਦੇ ਦੀ ਦੁਬਾਰੇ ਫੀਲਿੰਗ ਆਜੂ, ਸੱਚੇ ਦੀ ਨਹੀਂ ਆਉਂਦੀ। ਸੱਚੇ ਬੰਦੇ ਨੇ ਜਦੋਂ ਇੱਥੋਂ ਕਿਸੇ ਨੂੰ ਡਿਲੀਟ ਕਰਤਾ, ਕੱਢਤਾ ਨਾ ਇੱਥੋਂ, ਫਿਰ ਉਹਨੂੰ ਫੀਲਿੰਗ ਨਹੀਂ ਆਉਂਦੀ। ਚਾਹੇ ਉਹ ਬੰਦਾ ਸਾਹਮਣੇ ਆ ਕੇ ਰੋਈ ਜਾਵੇ, ਬੈਠਾ ਹੀ ਸੋਚੂਗਾ। ਉਹ ਬਹਿ ਕੇ ਇਹ ਨਹੀਂ ਸੋਚਦਾ ਵੀ ਉਹ ਰੋ ਰਿਹਾ, ਉਹ ਬਹਿ ਕੇ ਇਹ ਸੋਚੂ ਵੀ ਯਾਰ ਮੈਂ ਐਡੇ ਕਮੀਨੇ ਬੰਦੇ ਨਾਲ ਇੰਨੇ ਸਾਲ ਗਾਲੇ, ਕਿਉਂਕਿ ਉਹ ਅੰਦਰੋਂ ਸਟਰੋਂਗ ਹੋ ਚੁੱਕਿਆ ਹੁੰਦਾ। ਦੁਨੀਆ ਇੱਥੇ ਖਤਮ ਨਹੀਂ ਹੋ ਜਾਂਦੀ ਵੀ ਕੋਈ ਸਾਨੂੰ ਛੱਡ ਕੇ ਚੱਲ ਗਿਆ ਜਾਂ ਛੱਡ ਕੇ ਚੱਲ ਗਈ। ਦੁਨੀਆ ਇੱਥੇ ਖਤਮ ਨਹੀਂ ਹੁੰਦੀ, ਦੁਨੀਆ 'ਤੇ ਅੱਗੇ ਵੀ ਬਹੁਤ ਕੁਛ ਆ। ਜਿਉਂ ਕੇ ਦੇਖੋ, ਬਾਹਰ ਨਿਕਲ ਕੇ ਦੇਖੋ। ਜਿਹੜਾ ਤੁਸੀਂ ਲੋਕਾਂ ਨੂੰ ਖਵਾਉਂਦੇ ਹੋ, ਲੋਕਾਂ ਦੇ ਭੋਬੇ ਭਰੀ ਜਾਂਦੇ ਹੋ, ਫਿਰ ਵੀ ਤੁਹਾਡੇ ਲੱਤ ਮਾਰਦੇ ਆ। ਮੈਂ ਕਹਿੰਦੀ ਹਾਂ ਬਾਹਰ ਨਿਕਲੋ, ਕਿਤੇ ਘੁੰਮ ਫਿਰ ਕੇ ਆਓ, ਦੁਨੀਆ ਤਾਂ ਦੇਖੋ, ਦੁਨੀਆ ਦੇ ਨਜ਼ਾਰੇ ਤਾਂ ਲਓ ਵੀ ਲੋਕ ਰਹਿ ਕਿਵੇਂ ਰਹੇ ਆ। ਵਿੱਚ ਲੋਕ ਤੁਹਾਨੂੰ ਇਹੋ ਜਿਹੇ ਮਿਲਣਗੇ, ਉਹ ਪਰਵਾਹ ਹੀ ਨਹੀਂ ਕਰਦੇ ਰਿਸ਼ਤੇ ਰੁਸ਼ਤਿਆਂ ਦੀ। ਰਿਸ਼ਤੇ ਹੈ ਕੀ?
ਹੁਣ ਮੇਰੀ ਫਰੈਂਡ ਹੈ ਇੱਕ ਰਮਨ, ਉਹਨੇ ਆਪਦੇ ਗੁਆਂਢ 'ਚ ਮੈਨੂੰ ਦੱਸਿਆ ਵੀ ਇੱਥੇ ਗੋਰੀ ਰਹਿੰਦੀ ਹੈ, ਠੀਕ ਹੈ, ਵੀ ਜਿੰਨੀ ਕਹਤੇ ਰੱਜ ਕੇ ਸੋਹਣੀ ਹੈ ਅਤੇ ਉਹ ਇਕੱਲੀ ਰਹਿ ਰਹੀ ਹੈ। ਉਹਨੂੰ ਇਕੱਲੀ ਨੂੰ ਕਈ ਵਾਰੀ ਉਹਨਾਂ ਨੇ ਪੁੱਛਿਆ ਵੀ ਤੂੰ ਮੈਰਿਜ ਕਿਉਂ ਨਹੀਂ ਕਰਾ ਰਹੀ, ਵੀ ਤੁਸੀਂ ਐਡੇ ਸੁੰਦਰ ਹੋ, ਤੁਸੀਂ ਤਾਂ ਕਿਸੇ ਨਾਲ ਵੀ ਮੈਰਿਜ। ਉਹ ਕਹਿੰਦੀ ਨਹੀਂ, ਕਹਿੰਦੀ ਵਿਆਹ ਕਰਾ ਕੇ ਮੈਂ ਗੁਲਾਮੀ ਨਹੀਂ ਕੱਟਣਾ ਚਾਹੁੰਦੀ, ਕਹਿੰਦੀ ਬੰਦਾ ਇਮੋਸ਼ਨਲ 'ਚ ਫਸ ਜਾਂਦਾ। ਉਹ ਗੋਰੀ ਦਾ ਸਵਾਲ ਦੇਖੋ ਤੁਸੀਂ, ਦੇਖੋ ਉਹਦੀ ਸੋਚ ਕਿੱਡੀ ਤਕੜੀ ਹੈ। ਕਹਿੰਦੀ ਨਹੀਂ, ਮੈਂ ਹੁਣ ਇਕੱਲੀ ਹਾਂ, ਕਹਿੰਦੀ ਆਪਦਾ ਕਮਾਨੀ ਹਾਂ, ਖਾਂਦੀ ਹਾਂ, ਵਧੀਆ ਰਹਿੰਦੀ ਹਾਂ, ਮੇਰੇ 'ਤੇ ਕੋਈ ਸਟਰੈਸ ਨਹੀਂ, ਕੋਈ ਬੋਝ ਨਹੀਂ, ਕਹਿੰਦੀ। ਅਤੇ ਜੇ ਮੈਂ ਕਿਸੇ ਰਿਲੇਸ਼ਨ 'ਚ ਆ ਜੂੰਗੀ, ਜਾਂ ਤਾਂ ਉਹ ਮੈਨੂੰ ਛੱਡ ਕੇ ਚੱਲ ਜੂ, ਕਿਸੇ ਹੋਰ ਕੋਲ ਚੱਲ ਜੂਗਾ, ਜਾਂ ਮੇਰੇ ਕੋਲ ਬੱਚੇ ਹੋ ਜਾਣਗੇ, ਉਹ ਛੱਡ ਕੇ ਭੱਜ ਜੂਗਾ, ਜਾਂ ਉਹ ਘਰੇ ਹੋਰ ਨੂੰ ਲਿਆਊਗਾ। ਕਹਿੰਦੀ ਮੈਂ ਤਾਂ ਬਾਹਲੇ ਤਕਲੀਫਾਂ 'ਚ ਵੜ ਜੂੰਗੀ। ਉਹ ਕਹਿੰਦੀ ਵੀ ਮੈਂ ਇਕੱਲੀ, ਇਹ ਗੋਰੀ ਦੀ ਗੱਲ ਨਹੀਂ ਭੈਣ, ਕਹਿੰਦੀ ਮੈਂ ਬਹੁਤ ਸੁਣ ਲਈਆਂ ਜਿਹੜੀਆਂ ਵਿਆਹ ਤੋਂ ਭੱਜ ਰਹੇ ਆ, ਉਹ ਵਿਆਹ ਕਰਾ ਕੇ ਨਹੀਂ ਰਾਜੀ, ਉਹ ਫਰੈਂਡਲੀ ਤੌਰ 'ਤੇ ਰਹਿੰਦੇ ਜਿਹਦੇ ਨਾਲ ਵੀ ਰਹਿੰਦੇ, ਵਿਆਹ ਕਰਾਉਂਦੀ ਨਹੀਂ। ਉਹ ਕਹਿੰਦੀ ਨੋ, ਅਸੀਂ ਨਹੀਂ ਇਹ ਝੰਜਾਲਾਂ 'ਚ ਪੈਂਦੇ। ਦੇਖੋ ਸੋਚ ਕਿੱਥੇ ਹੋ ਚੱਲੀ ਹੈ ਲੋਕਾਂ ਦੀ। ਕਿਉਂ? ਕਿਉਂਕਿ ਰਿਸ਼ਤੇ ਖਤਮ ਹੋ ਰਹੇ ਆ। ਇੱਕ ਨਾਲ ਵਿਆਹ ਕਰਾ ਕੇ ਕੋਈ ਸਾਰਦਾ ਹੀ ਨਹੀਂ, ਫਿਰ ਤਿੰਨ ਤਿੰਨ ਚਾਰ ਚਾਰ ਹੋਰ ਚਾਹੀਦੀਆਂ, ਠੀਕ ਹੈ। ਜੇ ਤਾਂ ਇਹ ਕੰਮ ਬੰਦਾ ਕਰੇ ਵੀ ਇੱਕ ਔਰਤ ਨੂੰ ਧੋਖਾ ਦੇ ਕੇ ਬੰਦਾ ਅੱਗੇ ਵੱਧ ਜਾਂਦਾ, ਤਾਂ ਦੁਨੀਆ ਕਹਿ ਦਿੰਦੀ ਆ ਕੋਈ ਗੱਲ ਨਹੀਂ ਭਾਈ, ਬੰਦਾ ਸੀ ਸੁਧਰ ਜੂਗਾ। ਸੋਚਣ ਦੀ ਗੱਲ ਹੈ, ਇਹ ਪੁਆਇੰਟ ਹੈ। ਕੋਈ ਨਹੀਂ ਭਾਈ, ਬੰਦਾ ਹੈਗਾ, ਸੁਧਰ ਜੂਗਾ। ਬੰਦੇ ਤਾਂ ਖਾਂਦੇ ਪੀਂਦੇ ਹੁੰਦੇ, ਫਲਾਨਾ ਹੁੰਦਾ, ਬੰਦੇ ਨੂੰ ਤਾਂ ਦੇਖ ਇੰਨੀ ਇੱਜ਼ਤ ਦਿੱਤੀ ਜਾਂਦੀ ਹੈ। ਜੇ ਇਹੀ ਗਲਤੀ ਔਰਤ ਕਰਦੇ ਵੀ ਜਾਂ ਤੂੰ ਢੱਠੇ ਖੂਹ 'ਚ ਜਾ, ਮੈਨੂੰ ਕਿਹੜਾ ਘੱਟ ਹੈ, ਤਾਂ ਔਰਤ ਨੂੰ ਪਟਕ ਦੇਣੇ ਕਿਹਾ ਜਾਊ ਬੇਕਾਰ ਜਨਾਨੀ ਹੈ, ਕੁੱਤੀ ਜਨਾਨੀ ਹੈ, ਕਰੈਕਟਰ ਲੂਜ ਹੈ, ਸਾਰਾ ਕੁਛ ਕਹਿ ਕੇ ਔਰਤ ਨੂੰ ਤਾਂ ਫਿਰ ਗੰਦ ਬਣਾ ਦਿੰਦੇ ਆ ਦੁਨੀਆ ਦਾ। ਕਿਉਂ? ਤੁਸੀਂ ਅੱਗੇ ਵੱਧ ਸਕਦੇ ਹੋ, ਤੁਹਾਨੂੰ ਨਵੇਂ ਨਵੇਂ ਪਾਰਟਨਰ ਚਾਹੀਦੇ ਆ, ਅਤੇ ਜੇ ਔਰਤ ਅੱਗੇ ਵੱਧਦੀ ਹੈ ਤਾਂ ਔਰਤ ਗੰਦੀ ਹੋ ਜਾਂਦੀ ਹੈ। ਕਿਉਂ? ਰਿਸਪੈਕਟ ਤਾਂ ਸਭ ਦੀ ਹੈ, ਫਿਰ ਕਿਉਂ ਕਹਿੰਦੇ ਹੋ ਵੀ ਸਾਡੀ ਇੱਜ਼ਤ ਹੈ? ਸੋ ਵੀਰੇ ਮੈਂ ਕਹਿਣੀ ਆ, ਇੱਥੇ ਜਿਉਣ ਦਾ ਸਾਰਿਆਂ ਨੂੰ ਹੱਕ ਹੈ। ਐਵੇਂ ਘੁੱਟ ਘੁੱਟ ਕੇ ਰੋਵੋਗੇ, ਸਟਰੈਸਾਂ 'ਚ ਜਾਓਗੇ, ਕੋਈ ਤੁਹਾਨੂੰ ਬੁਲਾਉਣ ਨਹੀਂ ਆਉਂਦਾ, ਕੋਈ ਤੁਹਾਡੀ ਸਟਰੈਸ ਨਹੀਂ ਦੂਰ ਕਰਦਾ, ਕੋਈ ਤੁਹਾਨੂੰ ਪੈਸੇ ਨਹੀਂ ਦਿੰਦਾ। ਪੈਸੇ ਤੁਹਾਨੂੰ ਪਰਮਾਤਮਾ ਦਿੰਦਾ, ਰਿਸਪੈਕਟ ਤੁਹਾਨੂੰ ਪਰਮਾਤਮਾ ਦਿੰਦਾ। ਜਿੰਨਾ ਘਟੀਆ ਲੋਕਾਂ ਦੀਆਂ ਮਿੰਨਤਾਂ ਕੱਢਦੇ ਹੋ ਨਾ, ਰੱਬ ਦਾ ਨਾਮ ਜਪ ਲਿਆ ਕਰੋ, ਆਪ ਹੀ ਕੰਮ ਸੁੱਧ ਹੋ ਜਾਣਗੇ। ਜਿਹੜੇ ਸਾਰੇ ਕੁਛ ਛੱਡ ਕੇ ਪਰਮਾਤਮਾ ਦੇ ਲੜ ਲੱਗ ਜਾਂਦੇ ਆ ਨਾ, ਅਤੇ ਫਿਰ ਉਹਨਾਂ ਦੇ ਪਰਮਾਤਮਾ ਕਾਰਜ ਆਪ ਸਵਾਰਦਾ, ਆਪ ਲਿਆਉਂਦਾ ਲੀਹ 'ਤੇ। ਜਿਨ੍ਹਾਂ ਨੇ ਉਹਨਾਂ ਨੂੰ ਛੱਡਿਆ ਹੁੰਦਾ, ਫਿਰ ਉਹਨਾਂ ਦੀਆਂ ਚੀਕਾਂ ਪਰਮਾਤਮਾ ਕਢਵਾਉਂਦਾ। ਸਮਾਂ ਵੀਰੇ, ਅੱਜ ਤੁਹਾਡੇ ਨਾਲ ਨਹੀਂ, ਕੱਲ੍ਹ ਨੂੰ ਉਹਦੇ ਨਾਲ ਵੀ ਨਹੀਂ ਰਹਿਣਾ। ਜਿਹੜਾ ਤੁਹਾਨੂੰ ਛੱਡ ਕੇ ਗਿਆ, ਕੱਲ੍ਹ ਨੂੰ ਉਹਦੇ ਨਾਲ ਵੀ ਨਹੀਂ ਰਹਿਣਾ। ਸੋ ਸਟਰੋਂਗ ਬਣੋ, ਅੰਦਰੋਂ ਸਟਰੋਂਗ ਬਣੋ, ਠੀਕ ਹੈ। ਮੈਨੂੰ ਵੇਖ ਲਿਆ ਕਰੋ ਜੇ ਕਿਸੇ ਨੂੰ ਤਕਲੀਫਾਂ, ਮੈਂ ਬਹੁਤ ਤਕਲੀਫਾਂ ਕੱਟ ਕੇ ਵੀ ਜਿਉਂ ਰਹੀ ਹਾਂ। ਮੈਂ ਤਾਂ ਕੋਈ ਨਹੀਂ ਕਿਸੇ ਲਈ ਮਰਦੀ, ਕਿਉਂ ਮਰਾਂ? ਮੇਰੀ ਲਾਈਫ ਆ, ਮੈਂ ਜਿਊਂਗੀ, ਦੁਨੀਆ ਘੁੰਮੂਗੀ। ਮੇਰੇ ਤਾਂ ਹੁਣ ਸੁਪਨੇ ਸਮਾਂ ਦੇ ਉਦੋਂ ਵੱਡੇ ਹੋ ਚੱਲੇ ਆ ਵੀ ਇੰਨੀ ਕੁ ਕਮਾਈ ਕਰਨੀ ਹੈ, ਬਾਹਰਲੀਆਂ ਕੰਟਰੀਆਂ ਵੀ ਘੁੰਮ ਕੇ ਦੇਖਾਂਗੇ ਬਾਹਰ ਕੀ ਹੈ, ਠੀਕ ਹੈ। ਦੁਨੀਆ ਜਾਵਾਂਗੇ, ਦੇਖਾਂਗੇ ਆਪਣੇ ਸਾਰੀ ਇੰਡੀਆ ਕਿੱਡੀ ਵੱਡੀ ਹੈ, ਜੰਮੂ 'ਚ ਕੀ ਹੈ, ਸ਼੍ਰੀਨਗਰ 'ਚ ਕੀ ਹੈ, ਦੇਖਾਂਗੇ। ਕਿਉਂ ਮਰੀਏ? ਕਮਾਵਾਂਗੇ, ਆਪਦੀ ਕਮਾਈ ਵੀ ਰੱਜ ਕੇ ਕਰਾਂਗੇ, ਕਰਾਂਗੇ ਵੀ ਇੱਕ ਨੰਬਰ 'ਚ, ਲੋਕਾਂ ਵਾਂਗੂ ਠੱਗੀਆਂ ਨਹੀਂ ਮਾਰਦੇ, ਆਪਦੀ ਮਿਹਨਤ ਕਰਾਂਗੇ, ਮਿਹਨਤ ਕਰਕੇ ਸਾਰੀ ਦੁਨੀਆ ਘੁੰਮਾਂਗੇ। ਮਰ ਅਗਲਿਆਂ ਨੇ ਵੀ ਜਾਣਾ ਜਿਹਨੇ ਸਾਡੇ ਨਾਲ ਧੋਖਾ ਕੀਤਾ, ਅਤੇ ਆਪਾਂ ਵੀ ਮਰ ਜਾਣਾ, ਫਿਰ ਕਿਉਂ ਮਰੀਏ? ਆਪਣਾ ਕੋਈ ਕੀ ਵਿਗਾੜ ਸਕਦਾ?
ਕਿਉਂਕਿ ਮੌਤ ਸੱਚ ਹੈ, ਧੋਖਾ ਦੇਣ ਵਾਲੇ ਨੂੰ ਵੀ ਆਉਣੀ ਹੈ ਤੇ ਵਫਾ ਵਾਲਿਆਂ ਨੂੰ ਵੀ ਆਉਣੀ ਹੈ। ਰਹਿਣਾ ਉਹਨੇ ਵੀ ਨਹੀਂ ਦੁਨੀਆ ਤੇ, ਆਪਾਂ ਵੀ ਨਹੀਂ, ਫਿਰ ਕਿਉਂ ਰਹੀਏ? ਉਹਨੇ ਵੀ ਇੱਕ ਦਿਨ ਤੁਰ ਜਾਣਾ ਆਪਦੇ ਆਲ੍ਹਣਿਆਂ 'ਚੋਂ, ਆਪਾਂ ਵੀ ਤੁਰ ਜਾਣਾ, ਫਿਰ ਕਾਹਦੀ ਖਾਤਰ? ਰੱਬ ਅੱਗੇ ਅਰਦਾਸ ਕਰੋ ਵੀ ਵਾਹਿਗੁਰੂ, ਮੇਰੀ ਅਗਲੀ ਜੂਨੀ 'ਚ ਮੇਰੀ ਮੈਰਿਜ ਹੁੰਦੀ ਹੈ, ਮੇਰਾ ਪਾਰਟਨਰ ਕੋਈ ਆਉਂਦਾ ਤਾਂ ਮੇਰੇ ਨਾਲ ਵਫਾਦਾਰ ਆਵੇ ਪਰਮਾਤਮਾ। ਇਹ ਅਰਦਾਸਾਂ ਕਰਿਆ ਕਰੋ ਵੀ ਅਗਲੇ ਜਨਮ 'ਚ ਵੀ ਮੈਨੂੰ ਇਹ ਚੀਜ਼ਾਂ ਨਾ ਦਿਖਾਈਂ, ਆਹ ਜਨਮ ਤਾਂ ਮੈਂ ਕੱਟ ਲਿਆ। ਸੋ ਮੇਰੇ ਵਾਂਗੂ ਸਿੰਗਲ ਰਹਿਣਾ ਸਿੱਖੋ। ਮੈਂ ਸਿੰਗਲ ਰਹਿ ਰਹੀ ਹਾਂ, ਸਭ ਕੁਛ ਹੁੰਦੇ ਹੋਏ ਵੀ ਮੈਂ ਸਿੰਗਲ ਰਹਿ ਰਹੀ ਹਾਂ, ਠੀਕ ਹੈ। ਬੱਚਿਆਂ ਨਾਲ ਆਪਾਂ ਕੁਛ ਗੱਲਾਂ ਸ਼ੇਅਰ ਨਹੀਂ ਕਰ ਸਕਦੇ, ਬੱਚੇ ਬੋਝ ਪਾਉਣ ਲੱਗ ਜਾਂਦੇ ਆ। ਸੋ ਸਟ੍ਰੈਸ ਨਹੀਂ ਲੈਣੀ, ਇਕੱਲੇ ਰਹਿਣਾ ਸਿੱਖੋ। ਮੈਂ ਇਕੱਲੀ ਰਹਿ ਰਹੀ ਹਾਂ, ਫਿਰ ਮੈਂ ਕਿਹੜਾ ਮਰ ਗਈ, ਜਿਉਣੀ ਆ, ਠੀਕ ਹੈ। ਮੈਂ ਕਹਿੰਦੀ ਹਾਂ ਧੰਨ ਭਾਗ ਉਹਨਾਂ ਦੇ ਜਿਨ੍ਹਾਂ ਨੇ ਤੁਹਾਨੂੰ ਇਕੱਲੇ ਰਹਿਣਾ ਸਿਖਾਇਆ, ਤੁਸੀਂ ਇਕੱਲੇ ਰਹਿ ਰਹੇ ਹੋ। ਟੈਨਸ਼ਨ ਤਾਂ ਨਹੀਂ ਹੁਣ ਆਪਾਂ ਨੂੰ ਕਿਸੇ ਦੀ, ਰੋਕ ਟੋਕ ਤਾਂ ਨਹੀਂ, ਮਰਜ਼ੀ ਨਾਲ ਨਹਾ ਲਏ, ਖਾ ਲਏ, ਨਹੀਂ ਸੌਂ ਗਏ, ਕੋਈ ਐਂ ਤਾਂ ਨਹੀਂ ਵੀ ਗਾਲਾਂ ਕੱਢ ਜੂ। ਸੋ ਵੀਡੀਓ 'ਚ ਮੈਂ ਕੁਛ ਵੀ ਗਲਤ ਕਿਹਾ ਹੋਵੇ ਤਾਂ ਮਾਫੀ ਚਾਹੁੰਦੀ ਹਾਂ। ਮੇਰਾ ਮਤਲਬ ਕਿਸੇ ਨੂੰ ਵੀ ਦਿਲ ਦੁਖਾਉਣਾ ਕਦੇ ਵੀ ਨਹੀਂ ਹੁੰਦਾ, ਮੈਂ ਕਿਸੇ ਦਾ ਦਿਲ ਦੁਖਾ ਕੇ ਰਾਜੀ ਨਹੀਂ, ਮੇਰਾ ਵਾਹਿਗੁਰੂ ਜਾਣਦਾ। ਪਰ ਮੈਂ ਤੁਹਾਨੂੰ ਸੱਚੇ ਦਿਲੋਂ ਕਹਿਣੀ ਆ ਵੀ ਜੇ ਤੁਸੀਂ ਸਟ੍ਰੈਸਾਂ 'ਚੋਂ ਨਿਕਲਣਾ ਤਾਂ ਹੈਪੀ ਰਹਿਣਾ ਸਿੱਖੋ। ਭੁੱਲ ਜਾਓ ਹਰਾਮਜ਼ਾਦੇ ਲੋਕਾਂ ਨੂੰ ਜਿਨ੍ਹਾਂ ਨੇ ਤੁਹਾਨੂੰ ਜਿਉਣਾ ਭੁਲਾਇਆ। ਜਿਉਂ ਕੇ ਦਿਖਾਓ ਅਗਲਿਆਂ ਨੂੰ, ਮਰ ਕੇ ਤਾਂ ਦੁਨੀਆ ਹੀ ਤੁਰ ਜਾਂਦੀ ਹੈ, ਕੋਈ ਨਹੀਂ ਕਿਸੇ ਨੂੰ ਯਾਦ ਕਰਦਾ। ਜੇ ਕਿਸੇ ਤੋਂ ਬਦਲਾ ਲੈਣਾ ਨਾ, ਪੂਰੇ ਵਧੀਆ ਬਣ ਕੇ ਰਹੋ, ਅੱਗੇ ਵਧੋ ਜ਼ਿੰਦਗੀ 'ਚ, ਖੜੋ ਨਾ ਉੱਥੇ, ਜਿਉਂ ਕੇ ਦਿਖਾਓ। ਸੋਨੂੰ ਛੱਡਣ ਵਾਲਿਆਂ ਦੀਆਂ ਚੀਕਾਂ ਕਢਾਓ। ਜਿਹੜੇ ਤੁਹਾਨੂੰ ਛੱਡ ਗਏ, ਤੁਹਾਡੇ ਨਾਲ ਪਿਆਰ ਨਹੀਂ ਸੀ, ਪਰ ਦੁਬਾਰਾ ਜ਼ਿੰਦਗੀ 'ਚ ਵੜਨ ਵੀ ਨਾ ਦਿਓ। ਪੱਥਰ ਬਣ ਜਾਓ, ਰਹਿਣ ਦਿਓ ਮੋਮਬੱਤੀ ਬਣਨ ਨੂੰ। ਹਰ ਇੱਕ ਹੀ ਬੰਦਾ ਜਦੋਂ ਜੀ ਕਰਿਆ ਬਾਲ ਲਈ, ਜਦੋਂ ਜੀ ਕਰਿਆ ਬੁਝਾ ਦੀ। ਮੋਮਬੱਤੀ ਨਹੀਂ ਬਣਨਾ, ਪੱਥਰ ਬਣੋ। ਪੱਥਰ ਨਾਲ ਟੱਕਰ ਲੈਣ ਲਈ ਡੌਲਿਆਂ 'ਚ ਦਮ ਚਾਹੀਦਾ। ਓਕੇ, ਸੋ ਖੁਸ਼ ਰਹੋ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।